KPS ਗਿੱਲ ਨੂੰ ਸਜ਼ਾ ਹੋਈ? ਇੰਨੇ ਕੇਸ ਚੱਲੇ। ਸੁਮੇਧ ਸੈਣੀ ਨੂੰ ਸਜ਼ਾ ਹੋਈ? ਮੈਂ ਕਿਹਾ ਸਟੇਟ ਹੋਣ ਹੀ ਨਹੀਂ ਦਿਓ ਕੁਛ ਇਹਨਾਂ ਨੂੰ, ਐਂ ਹੀ ਇਹਨਾਂ ਨੂੰ ਨਹੀਂ ਹੋਣ ਦੇਣਾ। ਪਰ ਇੱਕੋ ਸ਼ਕਤੀ ਹੈ ਜੋ ਕਰਾ ਸਕਦੀ ਆ, ਉਹ ਹੈ ਲੋਕ। 3 ਘੰਟੇ ਪਹਿਲਾਂ ਆਪਦੀ ਮਾਂ ਨੂੰ ਤੇ ਘਰ ਵਾਲੀ ਨੂੰ ਫੋਨ ਕਰਦਾ ਮੈਂ ਆ ਰਿਹਾ, ਤੇ 3 ਘੰਟੇ ਬਾਅਦ ਸਾਹਮਣੇ ਲਾਸ਼ ਪਈ ਹੈ। ਇੱਥੇ ਉਹ ਬੱਚਾ ਬੈਠਾ ਹੈ, ਇੱਥੇ ਉਹ ਘਰ ਵਾਲੀ ਬੈਠੀ ਹੈ, ਦੋ ਘਰਾਂ ਦਾ ਚਿਰਾਗ। ਉਹਨਾਂ ਨੂੰ ਇਹ ਨਹੀਂ ਪਤਾ ਅਗਲੀ ਜ਼ਿੰਦਗੀ ਨਿਰਵਾਹ ਕਿਵੇਂ ਹੋਊਗੀ, ਤੇ ਉਹ ਪਹਿਲੇ ਹੱਕ ਲਈ ਲੜ ਰਹੇ ਨੇ ਕਿ ਇਨਸਾਫ ਹੋ ਜੇ। ਇਹ ਆਂਦੇ ਇਨਸਾਫ ਨਾ ਮੰਗੋ। ਇਨਸਾਫ ਮਤਲਬ ਜਿਹੜੇ ਅਫੀਸਰ ਇਹਨਾਂ ਦੇ ਹੱਥ ਠੋਕੇ ਨੇ, ਜਿਹੜੇ ਇਹਨਾਂ ਦੇ ਕਹਿਣ ਤੇ ਤਸ਼ੱਦਦ ਕਰਦੇ ਨੇ ਤੇ ਮਾਰਦੇ ਨੇ, ਜੇ ਉਹਨਾਂ ਨੂੰ ਸਜ਼ਾ ਹੋਊਗੀ ਤਾਂ ਫਿਰ ਇਹਨਾਂ ਦੇ ਆਖੇ ਕੋਈ ਕਰੂਗਾ ਨਹੀਂ। ਆ ਸੁਮੇਧ ਸੈਣੀ ਜਿਨ੍ਹਾਂ ਵੇਲੇ ਸੀ, ਉਹ ਬੋਲਣਗੇ ਕੁਛ? ਉਹਨਾਂ ਨੇ ਸਵਾਹ ਬੋਲਣਾ। ਸਰਕਾਰ ਛੱਡੋ, ਆਪੋਜੀਸ਼ਨ ਬੋਲ ਰਹੀ ਹੈ ਨਾ?
ਆਪੋਜੀਸ਼ਨ ਤਾਂ ਕਿਤੇ ਦਿਸਦੀ ਨਹੀਂ। ਜਦੋਂ ਕਿਤੇ ਇਹਨਾਂ ਆਪਦੇ ਲੀਡਰ ਦੇ ਕਿਸੇ ਤੇ ਪਰਚਾ ਪੈ ਜਾਂਦਾ, ਉਦੋਂ ਸਾਰੇ ਇਕੱਠੇ ਹੋ ਜਾਂਦੇ ਨੇ। ਅਦਰਵਾਈਜ਼ ਪੰਜਾਬ ਦੇ ਮਸਲਿਆਂ ਤੇ ਆਪੋਜੀਸ਼ਨ ਜ਼ੀਰੋ ਆ ਪੰਜਾਬ ਦੀ ਕਾਂਗਰਸ ਤੇ।
ਦੱਸੋ, 10 ਮਿੰਟਾਂ 'ਚ ਤਿੰਨ ਬਿੱਲ ਪਾਸ ਹੋਏ ਨੇ, ਜਿਹਦੇ 'ਚ ਇੱਕ ਵਾਟਰ ਐਕਟ ਦੀ ਅਮੈਂਡਮੈਂਟ ਵੀ ਸੀ, ਪਾਣੀ ਵਾਲਾ। ਇੱਕ ਬੰਦਾ ਨਹੀਂ ਬੋਲਿਆ ਉਹਦੇ 'ਚ, ਜ਼ਿਕਰ ਤੱਕ ਨਹੀਂ ਕੀਤਾ, ਬਾਹਰ ਆ ਕੇ ਵੀ ਨਹੀਂ ਬੋਲੇ। ਇਹ ਆ ਉਹ ਪਾਰਟੀਆਂ ਜਿਹਨੂੰ ਅਸੀਂ ਸੋ ਕਾਲਡ ਆਪੋਜੀਸ਼ਨ ਆਹਨੇ ਆ। ਇਹ ਕੋਈ ਵਿਰੋਧੀ ਨਹੀਂ, ਇਹ ਰਲੇ ਮਿਲੇ ਨੇ। ਕਿੰਨੇ ਵਾਰੀ ਭਗਵੰਤ ਨੇ ਖੜੇ ਹੋ ਕੇ, ਭਗਵੰਤ ਮਾਨ ਜੀ ਨੇ ਖੜੇ ਹੋ ਕੇ ਅਸੈਂਬਲੀ 'ਚ ਕਿਹਾ ਕਿ ਰਾਜਾ ਵੜਿੰਗ, ਮੈਂ ਤੇਰੇ ਤੇ ਚਲਾਵਾਂ ਬਾਡੀਆਂ ਵਾਲਾ ਕੇਸ? ਫਿਰ ਜਦੋਂ ਤੁਸੀਂ ਮੁੱਖ ਮੰਤਰੀ ਅਸੈਂਬਲੀ 'ਚ ਕਹਿ ਰਿਹਾ ਤੇ ਫਿਰ ਚਲਾ ਕਿਉਂ ਨਹੀਂ ਰਿਹਾ? ਇਹਦਾ ਮਤਲਬ ਕਿ ਹਰ ਰਾਤ ਨੂੰ ਤੁਸੀਂ ਮਿਲਦੇ ਹੋ।
ਬਲੈਕਮੇਲਿੰਗ ਇੱਕ ਤਰੀਕੇ ਦੀ।
ਬਲੈਕਮੇਲਿੰਗ ਨਹੀਂ, ਉਹਨੂੰ ਯਾਦ ਦਿਲਾ ਰਿਹਾ ਹੈ।
ਬੋਲ ਨਾ।
ਭਾਈ, ਤੂੰ ਮੇਰੇ ਨਾਲ ਬਹਿੰਦਾ ਹੈ, ਆ ਕੀ ਬਕਵਾਸ ਕਰ ਰਿਹਾ ਹੈ? ਔਰ ਇਹ ਅੱਜ ਦਾ ਕੰਮ ਨਹੀਂ, ਪਹਿਲਾਂ ਤੋਂ ਹੈ। ਇਹ ਜਿੰਨੀਆਂ ਪਾਰਟੀਆਂ ਨੇ ਸੇਮ ਪੇਜ ਤੇ ਨੇ। ਜਿਹੜੇ ਪੰਜਾਬ ਵਾਲੇ ਕਈ ਆਂਦੇ ਸੀ ਨਾ ਇਹ ਸੜਕਾਂ ਤੇ ਕਿਉਂ ਬਹਿੰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹ ਰਿਹਾ, ਕੀ ਕਰੀਏ? ਸਾਡੇ ਹੱਥ 'ਚ ਕਿਹੜੀ ਕੋਈ CIB ਜਾਂ ED ਹੈ ਜਾਂ ਕੋਈ ਹੋਰ ਹੈ ਜਾਂ ਸੁਪਰੀਮ ਕੋਰਟ ਹੈ ਕਿ ਅਸੀਂ ਕੋਈ ਆਰਡਰ ਲਿਖ ਦਈਏ? ਓਏ, ਅਸੀਂ ਵਿਰੋਧ ਹੀ ਤਾਂ ਕਰ ਸਕਦੇ ਹਾਂ। ਜਦੋਂ ਸਾਥੋਂ ਗਲਤੀ ਹੋ ਗਈ, 5 ਸਾਲ ਲਈ ਚੁਣ ਲਏ ਇਹ ਲੋਕਾਂ ਨੇ, ਤਾਂ ਹੁਣ ਕੀ ਕਰੀਏ? ਕਿ 5 ਸਾਲ ਇਹਨਾਂ ਨੂੰ ਕਤਲ ਕਰਨ ਦਈਏ? ਭੁੱਲ ਗਏ ਨਾ। ਹਜੇ ਆਪਾਂ ਪਹਿਲੀ ਸ਼ਰਤ ਲਾ ਐਂਡ ਆਰਡਰ the discuss ਕਰ ਰਹੇ ਹਾਂ, ਉਹਦਾ ਇਹ ਹਾਲ ਹੈ। ਬਾਕੀ ਇਕਨੋਮਿਕ ਸਥਿਤੀ ਜਿਹੜੀ ਕਿ ਐਮਰਜੈਂਸੀ ਲੱਗਣ ਵਾਲੀ ਹੈ, 4.5 ਲੱਖ ਕਰੋੜ ਹੋ ਚੱਲਿਆ। ਤੁਹਾਡਾ ਇਕਨੋਮੀ ਦਾ ਸਾਈਜ਼ ਹੈ 10 ਕਰੋੜ, 10 ਲੱਖ ਕਰੋੜ। ਜਦੋਂ ਇਹ 5 ਲੱਖ ਕਰੋੜ ਟੱਪ ਗਿਆ, ਤੁਹਾਨੂੰ ਕਰਜ਼ਾ ਵੀ ਨਹੀਂ ਮਿਲਣਾ, ਤਨਖਾਹਾਂ ਨਹੀਂ ਦੇ ਪਾਉਂਗੇ। ਮੈਂ ਇੱਕ ਪੁਲਿਸ ਵਾਲੇ ਨੂੰ ਕਿਹਾ ਉਦੋਂ ਗੁਰੂ ਹਰਸਹਾਇ, ਜਿੱਥੇ ਜਸ਼ਨਪ੍ਰੀਤ ਦਾ ਸੀ, ਮੈਂ ਕਿਹਾ ਤੁਹਾਨੂੰ ਤਨਖਾਹਾਂ ਨਹੀਂ ਮਿਲਣੀਆਂ। ਮੈਨੂੰ ਪਾਸੇ ਲਿਜਾ ਕੇ ਪਤਾ ਕੀ ਆਂਦਾ? ਆਂਦਾ ਸਾਨੂੰ ਪਿਛਲੀ ਵਾਰੀ 4 ਵਾਰੀਆਂ ਚ ਤਨਖਾਹ ਮਿਲੀ ਹੈ।
ਜਿਸ ਤਰ੍ਹਾਂ ਬਠਿੰਡਾ ਪੁਲਿਸ ਹਰ ਦੂਜੇ ਤੀਜੇ ਦਿਨ ਪ੍ਰੈਸ ਕਾਨਫਰੰਸ ਕਰਦੀ ਹੈ, ਅਸੀਂ ਇੰਨੇ ਨਸ਼ੇ ਵਾਲੇ ਫੜ ਲਏ, ਅਸੀਂ ਉਹ ਕਮਲ ਕੌਰ ਦੇ ਕਾਤਲ ਫੜ ਲਏ, ਅਸੀਂ ਫਲਾਂ ਫੜ ਲਏ, ਕੀ ਨਰਿੰਦਰਦੀਪ ਤੇ ਵੀ ਬਠਿੰਡਾ ਪੁਲਿਸ ਇੱਕ ਕਾਨਫਰੰਸ ਕਰਕੇ ਸਪਸ਼ਟ ਕਰੇ ਕੀ ਕਰ ਸਕਦੀ ਹੈ ਉਹਨਾਂ ਵਾਲੇ ਦਿਨਾਂ 'ਚ? ਕਰਨੀ ਚਾਹੀਦੀ ਤੇ ਹੈ।
ਮੈਨੂੰ ਉੱਥੇ ਕਿਸੇ ਨੇ ਪੁੱਛਿਆ, ਆਂਦੇ ਜੀ ਨਸ਼ਾ ਕੀਤਾ ਆਂਦੇ ਆ। ਮੈਂ ਕਿਹਾ ਕੌਣ ਕਹਿ ਰਿਹਾ? DGP ਕਹਿ ਰਿਹਾ? ਕੋਈ ਪਬਲਿਕ ਰਿਪਰੈਜ਼ੈਂਟੇਟਿਵ ਕਹਿ ਰਿਹਾ? SSP ਕਹਿ ਰਿਹਾ? ਆਂਦੇ ਨਹੀਂ। ਤਾਂ ਮੈਂ ਕਿਹਾ ਇਹਨਾਂ ਦਾ ਉਹ ਘਟੀਆ ਮੀਡੀਆ ਕਹਿ ਰਿਹਾ ਜਿਹੜਾ ਇਹਨਾਂ ਦਾ ਸਰਕਾਰੀ ਹੈ, ਜਿਹੜੇ ਗੱਲ ਫੈਲਾਉਂਦੇ ਨੇ ਅੰਦਰ ਖਾਤੇ, ਜਾਂ ਇਹਨਾਂ ਦੇ ਬੰਦੇ ਗੱਲ ਫੈਲਾ ਰਹੇ ਨੇ। ਮੈਂ ਕਿਹਾ ਹੁਣ ਇੱਕ ਉਹਨਾਂ ਨੂੰ ਇਨਸਾਫ ਤਾਂ ਕੀ ਦੇਣਾ, ਬਦਨਾਮ ਕਰਨ ਲੱਗ ਗਏ ਹੋ। ਔਰ ਮੈਂ ਇਹਨਾਂ ਨੂੰ ਕਹਿ ਦਿੰਦਾ, ਉਹ ਵਿਚਾਰੇ ਫਿਰ ਸੜਕ ਹੀ ਰੋਕਣ, ਅਸੀਂ ਵੀ ਨਾਲ ਬੈਠੀਏ, ਫੇਰ ਹੀ ਮੰਨੂਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬਠਿੰਡਾ ਦੇ ਗੋਨਿਆਣਾ ਦਾ ਨੌਜਵਾਨ ਨਰਿੰਦਰਦੀਪ, 23 ਤਰੀਕ ਨੂੰ ਉਸ ਦੀ ਮੌਤ ਹੋ ਜਾਂਦੀ ਆ। ਉਹ ਮੌਤ ਸੀ ਐਕਸੀਡੈਂਟ ਸੀ ਉਹ ਮੌਤ, ਜਾਂ ਉਹ ਮੌਤ ਕਾਤਲ ਸੀ, ਹਾਲੇ ਤੱਕ ਇਹ ਨਹੀਂ ਸਪਸ਼ਟ ਹੋ ਪਾਇਆ ਪੁਲਿਸ ਤੋਂ। ਪਰ ਪਰਿਵਾਰ ਇਲਜ਼ਾਮ ਲਾ ਰਿਹਾ ਪੁਲਿਸ ਤੇ ਕਿ ਉਹ ਸਰਕਾਰੀ ਕਤਲ ਆ। 23 ਦਿਨਾਂ ਤੋਂ ਪਰਿਵਾਰ ਇਨਸਾਫ ਦੇ ਲਈ ਲੜ ਰਿਹਾ, ਵੱਖ-ਵੱਖ ਪੰਜਾਬ ਦੇ ਸ਼ਹਿਰਾਂ 'ਚ ਜਾਂਦਾ, ਸੜਕਾਂ ਤੇ ਉਤਰਦਾ। ਤਾਂ ਅੱਜ ਲੁਧਿਆਣੇ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ। ਮੇਰੇ ਨਾਲ ਬਾਈ amitoj maan ਨੇ, ਜਿਹੜੇ ਪੰਜਾਬ ਦੇ ਵੱਖ-ਵੱਖ ਮਸਲਿਆਂ ਤੇ ਬੋਲਦੇ ਰਹਿੰਦੇ ਨੇ, ਤੇ ਉਹ ਵੀ ਲੁਧਿਆਣੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਬਾਈ, 23 ਮਈ ਦੀ ਸ਼ਾਮ ਰਾਤ ਪਰਿਵਾਰ ਨੂੰ ਪਤਾ ਲੱਗਦਾ ਕਿ ਮੁੰਡੇ ਦੀ ਮੌਤ ਹੋ ਜਾਂਦੀ ਆ। ਉਸ ਦਿਨ ਤੋਂ ਬਾਅਦ ਪਰਿਵਾਰ ਕਤਲ ਆਖ ਰਿਹਾ, ਪੁਲਿਸ ਆਖ ਰਹੀ ਆ ਕਿ ਐਕਸੀਡੈਂਟ। ਹਾਲੇ ਤੱਕ ਇਹ ਨਹੀਂ ਸਿੱਧ ਹੋ ਪਾਇਆ ਪੁਲਿਸ ਤੋਂ ਕਿ ਉਹ ਐਕਸੀਡੈਂਟ ਕਿਵੇਂ ਸੀ, ਤੇ ਇਨਸਾਫ ਦੇ ਲਈ ਧਰਨਾ 23ਵਾਂ ਦਿਨ।
ਤੁਸੀਂ ਵੇਖ ਲਓ, 23 ਮਈ ਨੂੰ ਇਹ ਘਟਨਾ ਹੋਈ ਹੈ। ਸਾਰੇ ਪੰਜਾਬ ਨੂੰ ਪਤਾ ਹੈ ਕਿ ਕੀ ਹੋਇਆ ਹੈ, ਕੱਲੀ ਪੁਲਿਸ ਨੂੰ ਨਹੀਂ ਪਤਾ। ਮੈਂ ਦੱਸ ਦਿੰਦਾ ਕੀ ਹੋਇਆ ਹੈ। ਇਹਨਾਂ ਨੇ ਮੁੰਡਾ ਫੜਿਆ ਹੈ, ਤਸ਼ੱਦਦ ਕੀਤਾ ਉਹਦੇ ਤੇ, ਇਹਨਾਂ ਨੂੰ ਕੋਈ ਸ਼ੱਕ ਹੋਊਗਾ ਉਹਦੇ ਤੇ, ਬੁੱਚੜਾਂ ਵਾਂਗੂ ਤਸ਼ੱਦਦ ਕੀਤਾ। ਉਹ ਮੁੰਡੇ ਦਾ ਕੋਈ ਲੈਣਾ ਦੇਣਾ ਨਹੀਂ ਇਹੋ ਜਿਹੀਆਂ ਗੱਲਾਂ ਨਾਲ, ਉਹ ਇਹਨਾਂ ਦਾ ਤਸ਼ੱਦਦ ਨਾ ਸਹਾਰਦਾ ਮਰ ਗਿਆ ਵਿਚਾਰਾ। 16 ਥਾਵਾਂ ਤੇ ਕਰੰਟ ਲਾਇਆ ਹੈ, ਪ੍ਰਾਈਵੇਟ ਪਾਰਟ ਵੀ ਨਹੀਂ ਛੱਡੇ। ਤਾਂ ਹੋਰ ਇਹਦਾ ਮਤਲਬ ਕੀ ਹੈ? 3 ਘੰਟੇ ਪਹਿਲਾਂ ਆਪਦੀ ਮਾਂ ਨੂੰ ਤੇ ਘਰ ਵਾਲੀ ਨੂੰ ਫੋਨ ਕਰਦਾ ਮੈਂ ਆ ਰਿਹਾ, ਤੇ 3 ਘੰਟੇ ਬਾਅਦ ਸਾਹਮਣੇ ਲਾਸ਼ ਪਈ ਹੈ। ਉਹ ਜਿਹੜੇ ਬੰਦਿਆਂ ਦਾ ਇਹ ਜਿਨ੍ਹਾਂ ਨੇ ਵੀਡੀਓ ਪਾਇਆ, ਕੀ ਉਹਨਾਂ ਨੇ ਕੀ ਬਿਆਨ ਦਿੱਤੇ ਦੱਸੂਗੀ ਪੁਲਿਸ? ਪਹਿਲਾਂ ਤਾਂ ਇਹ ਆਂਦੇ ਸੀ ਪੁਲਿਸ ਵਾਲੇ ਇਨਵੋਲਵ ਹੀ ਨਹੀਂ, ਫਿਰ 4 ਪੁਲਿਸ ਵਾਲੇ ਨਾਮਜ਼ਦ ਕਰਤੇ, ਫਿਰ 4 ਕਰਤੇ ਨਾ। ਹਾਲ ਤੀਕ ਉਸ CIA part 2 ਦਾ ਇੰਚਾਰਜ ਨਾਮਜ਼ਦ ਨਹੀਂਗਾ। ਫੇਰ ਜੇ ਹੋਰ ਕਹਿਰ ਢਾਇਆ, ਆਂਦੇ ਜੀ ਇਰਾਦਤਨ ਕਤਲ ਨਹੀਂਗਾ ਇਹ। 16 ਥਾਵਾਂ ਤੇ ਕਰੰਟ ਲਾਇਆ, 2 ਘੰਟਿਆਂ 'ਚ ਤੁਸੀਂ ਤਸ਼ੱਦਦ ਕਰਕੇ ਮੁੰਡਾ ਮਾਰਤਾ, ਤੇ ਹਜੇ 302 ਨਹੀਂ ਗੀ। ਦੱਸਣਗੇ ਕਿਵੇਂ ਨਹੀਂ ਗੀ? ਸਾਰੀ ਕਹਾਣੀ ਤੁਹਾਨੂੰ ਮੈਂ ਦੱਸਤੀ, ਕਿਸੇ ਹੋਰ ਨੂੰ ਪੁੱਛ ਲਓ, ਉਹਦੀ ਵਹੁਟੀ ਨੂੰ ਪੁੱਛ ਲਓ ਵਿਚਾਰੀ ਨੂੰ, ਜਿਨ੍ਹਾਂ ਦੇ ਮਤਲਬ ਪਹਾੜ ਡਿੱਗ ਪਿਆ।
ਦੋ ਘਰਾਂ ਦਾ ਇੱਕ ਮੁੰਡਾ ਸੀ, ਕੱਲਾ ਕਮਾਉਣ ਵਾਲਾ, ਔਰ ਉਹ ਵੀ ਇੰਗਲਿਸ਼ ਕਮਾਲ ਬੋਲਦਾ, ਫ੍ਰੈਂਚ ਕਮਾਲ ਬੋਲਦਾ, ਪੰਜਾਬੀ ਹਿੰਦੀ ਤਾਂ ਸੀਗਾ ਹੀ। ਕਿੰਨੇ ਮੁੰਡੇ ਪੜ੍ਹਾਏ ਬਾਹਰ ਗਏ ਉਹਦੇ। ਉਸ ਬੰਦੇ ਨਾਲ ਤੁਸੀਂ ਆਹ ਕੀਤਾ ਤੇ ਆਮ ਬੰਦੇ ਨਾਲ ਕੀ ਕਰੋਗੇ? ਔਰ ਉਹਦੇ ਘਰ ਵਾਲੀ ਵਿਚਾਰੀ ਜਿਹਦੇ ਤੇ ਐਡੀ ਜ਼ਿੰਮੇਵਾਰੀ ਪਈ ਹੈ, ਉਹਦਾ ਛੋਟਾ ਜਿਹਾ ਬੱਚਾ, ਉਹਦਾ ਮੇਰੇ ਨਾਲ ਪੁਲਿਸ ਤਾਂ ਨਹੀਂ ਕਰੂ ਕੁਛ, ਉਹਦਾ ਪਿਓ ਵੇਖ ਲਓ। ਉਹ ਬੰਦੇ ਜਿਨ੍ਹਾਂ ਦੇ ਪਹਾੜ ਡਿੱਗਿਆ, ਅਗਲੀ ਜ਼ਿੰਦਗੀ ਦਾ ਸੋਚਣ, ਉਹ ਸੜਕਾਂ ਤੇ ਰੁੱਲ ਰਹੇ ਨੇ, ਉਹਨਾਂ ਨੇ ਲੈਣਾ ਕੀ ਹੈ? ਤੁਸੀਂ ਆਈ ਆਣੇ ਹੋ ਨਾ ਕਿ ਉਹਨਾਂ ਨੂੰ ਜਾ ਕੇ ਆਂਦੇ ਆ ਜੌਬ ਲੈ ਲਓ, ਕੁਛ ਹੋਰ ਵੀ ਚੀਜ਼ਾਂ ਲੈ ਲਓ। ਉਹ ਕੀ ਆਂਦੇ? ਪਹਿਲਾਂ ਉਹ ਜਿਹੜੇ ਅਸਲ ਕਾਤਲ ਹੈ ਉਹਨਾਂ ਨੂੰ ਨਾਮਜ਼ਦ ਕਰੋ ਤੇ ਮੁਕੱਦਮਾ 302 ਚ ਕਰੋ। ਆਂਦੇ ਇਹ ਨਹੀਂ ਕਰਨਾ, ਆ ਮਸਲਾ ਹੈ।
ਵੀ ਸਾਤੋਂ ਇਨਸਾਫ ਨਾ ਮੰਗੋ, ਹੋਰ ਜੋ ਮਰਜ਼ੀ ਮੰਗ ਲਓ।
ਇਹੀ ਪਹਿਲੇ ਕਹਿੰਦੇ ਸੀ। ਆ ਜਿਹੜਾ ਜਿਹਦੇ ਅੱਜ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਉਸ ਵੇਲੇ ਵੀ ਆਹੀ ਕਿਹਾ ਜਾਂਦਾ ਸੀ। ਉਹ ਤਾਂ ਖੈਰ ਉਦੋਂ ਬੁੱਚੜ ਦੌਰ ਸੀ ਪੂਰਾ, ਉਹ ਜਿਹਨੂੰ ਉਹਦਾ ਭਰਾ ਕਹੀ ਜਾਂਦਾ ਇਹ ਮਸੀਹਾ ਸੀ, ਉਹ ਬੁੱਚੜ ਦੌਰ ਸੀ। ਕਿੰਨੇ ਬੰਦਿਆਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਕੀ ਉਹ ਪਾਰਟੀ ਬੋਲੂਗੀ ਕੁਛ ਹੁਣ ਜਿਨ੍ਹਾਂ ਨੇ ਉਹਨੂੰ ਖੁੱਲ੍ਹ ਛੁੱਟਾਂ ਦਿੱਤੀਆਂ ਸੀ? ਆ ਸੁਮੇਧ ਸੈਣੀ ਜਿਨ੍ਹਾਂ ਵੇਲੇ ਸੀ, ਉਹ ਬੋਲਣਗੇ ਕੁਛ? ਉਹਨਾਂ ਨੇ ਸਵਾਹ ਬੋਲਣਾ। ਸਰਕਾਰ ਛੱਡੋ, ਆਪੋਜੀਸ਼ਨ ਬੋਲ ਰਹੀ ਹੈ ਨਾ।
ਆਪੋਜੀਸ਼ਨ ਤਾਂ ਕਿਤੇ ਦਿਸਦੀ ਨਹੀਂ। ਜਦੋਂ ਕਿਤੇ ਇਹਨਾਂ ਆਪਦੇ ਲੀਡਰ ਦੇ ਕਿਸੇ ਤੇ ਪਰਚਾ ਪੈ ਜਾਂਦਾ, ਉਦੋਂ ਸਾਰੇ ਇਕੱਠੇ ਹੋ ਜਾਂਦੇ ਨੇ। ਅਦਰਵਾਈਜ਼ ਪੰਜਾਬ ਦੇ ਮਸਲਿਆਂ ਤੇ ਆਪੋਜੀਸ਼ਨ ਜ਼ੀਰੋ ਆ ਪੰਜਾਬ ਦੀ ਕਾਂਗਰਸ ਤੇ।
ਦੱਸੋ ਕੀ ਸੀ? ਹੁਣ ਵੇਖੋ, ਹੋਰ ਵੇਖੋ ਆਪੋਜੀਸ਼ਨ, 10 ਮਿੰਟਾਂ 'ਚ 3 ਬਿੱਲ ਪਾਸ ਹੋਏ ਨੇ, ਜਿਹਦੇ 'ਚ ਇੱਕ ਵਾਟਰ ਐਕਟ ਦੀ ਅਮੈਂਡਮੈਂਟ ਵੀ ਸੀ, ਪਾਣੀ ਵਾਲਾ। ਇੱਕ ਬੰਦਾ ਨਹੀਂ ਬੋਲਿਆ ਉਹਦੇ 'ਚ, ਕਾਂਗਰਸ ਵੀ ਨਹੀਂ ਬੋਲੀ। ਮਾੜਾ ਜਿਹਾ ਉਹ ਮੈਨੂੰ ਦੱਸਿਆ ਹੈਨਰੀ ਦਾ ਬੇਟਾ ਸੀ, ਉਹਨੇ ਥੋੜਾ ਜਿਹਾ ਬੋਲਿਆ ਸੀ, ਜ਼ਿਕਰ ਤੱਕ ਨਹੀਂ ਕੀਤਾ, ਬਾਹਰ ਆ ਕੇ ਵੀ ਨਹੀਂ ਬੋਲੇ। ਇਹ ਆ ਉਹ ਪਾਰਟੀਆਂ ਜਿਹਨੂੰ ਅਸੀਂ ਸੋ ਕਾਲਡ ਆਪੋਜੀਸ਼ਨ ਆਹਨੇ ਹੈ। ਇਹ ਸਭ ਡਾਲेंगे, ਕੋਈ ਵਿਰੋਧੀ ਨਹੀਂ, ਇਹ ਰਲੇ ਮਿਲੇ ਨੇ। ਕਿੰਨੇ ਵਾਰੀ ਭਗਵੰਤ ਨੇ ਖੜੇ ਹੋ ਕੇ, ਭਗਵੰਤ ਮਾਨ ਜੀ ਨੇ ਖੜੇ ਹੋ ਕੇ ਅਸੈਂਬਲੀ 'ਚ ਕਿਹਾ ਕਿ ਰਾਜਾ ਵੜਿੰਗ ਮੈਂ ਤੇਰੇ ਤੇ ਚਲਾਵਾਂ ਬਾਡੀਆਂ ਵਾਲਾ ਕੇਸ। ਫਿਰ ਜਦੋਂ ਤੁਸੀਂ ਮੁੱਖ ਮੰਤਰੀ ਅਸੈਂਬਲੀ 'ਚ ਕਹਿ ਰਿਹਾ ਤੇ ਫਿਰ ਚਲਾ ਕਿਉਂ ਨਹੀਂ ਰਿਹਾ? ਇਹਦਾ ਮਤਲਬ ਕਿ ਹਰ ਰਾਤ ਨੂੰ ਤੁਸੀਂ ਮਿਲਦੇ ਹੋ।
ਮਤਲਬ ਬਲੈਕਮੇਲਿੰਗ ਇੱਕ ਤਰੀਕੇ ਦੀ ਹੈ।
ਬਲੈਕਮੇਲਿੰਗ ਨਹੀਂ, ਉਹਨੂੰ ਯਾਦ ਦਿਲਾ ਰਿਹਾ ਹੈ, ਭਾਈ ਤੂੰ ਮੇਰੇ ਨਾਲ ਬਹਿੰਦਾ ਹੈ, ਆ ਕੀ ਬਕਵਾਸ ਕਰ ਰਿਹਾ?
ਬੋਲ ਨਾ
ਔਰ ਇਹ ਅੱਜ ਦਾ ਕੰਮ ਨਹੀਂ, ਪਹਿਲਾਂ ਤੋਂ ਹੈ। ਇਹ ਜਿੰਨੀਆਂ ਪਾਰਟੀਆਂ ਨੇ ਸੇਮ ਪੇਜ ਤੇ ਨੇ। ਦੁੱਖ ਇਹਦੇ ਤੇ ਤੇ ਇਹਦੇ ਤੇ ਗੁੱਸਾ ਕਿਉਂ ਹੈ? ਕਿਉਂਕਿ ਇਹ ਪਾਰਟੀ ਉਹਨਾਂ ਦਾ ਬਦਲ ਬਣ ਕੇ ਆਈ ਸੀ ਕਿ ਜੋ ਇਹਨਾਂ ਨੇ ਨਹੀਂ ਕੀਤਾ ਅਸੀਂ ਕਰਾਂਗੇ। ਇਹ ਉਦੋਂ ਵੀ ਚੰਦ ਨਿਕਲੇ, ਵਰਨਾ ਇਹ ਉਹੀ ਨੇ ਜਿਹੜੇ ਆਂਦੇ ਸੀ ਇਨਕਲਾਬ ਲਿਆਵਾਂਗੇ। ਇਹ ਤੋਂ ਪਹਿਲਾਂ ਵਾਲੇ ਆਂਦੇ ਸੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਨਸ਼ੇ, ਤੇ ਬੀਬੀ ਇੰਦਰਾ ਆਂਦੀ ਸੀ ਗਰੀਬੀ ਖਤਮ, ਤੇ ਉਦੋਂ ਪਹਿਲਾਂ ਵਾਲੇ ਆਂਦੇ ਸੀ ਕੈਲੀਫੋਰਨੀਆ ਬਣਾ ਦੇਵਾਂਗੇ। ਹੋਇਆ ਕੁਛ ਵੀ? ਇਹ ਸਭ ਰਲੇ ਮਿਲੇ ਇੱਕ ਦੂਜੇ ਨਾਲ ਰਲ ਕੇ ਸਾਜ਼ਿਸ਼ ਕਰਨ ਵਾਲੇ ਬੰਦੇ ਨੇ। ਇਹਨਾਂ ਤੋਂ ਆਪਾਂ ਕੀ ਉਮੀਦ ਕਰਦੇ ਹਾਂ?
ਲੁਟੇਰੇ ਨੇ ਇਹ, ਆਹੀ ਕੰਮ ਆ ਕਰ ਰਹੇ ਆ। ਹੁਣ ਦੱਸੋ, ਇਹ ਆਂਦੇ ਇਨਸਾਫ ਨਾ ਮੰਗੋ। ਇਨਸਾਫ ਮਤਲਬ ਜਿਹੜੇ ਆਫੀਸਰ ਇਹਨਾਂ ਦੇ ਹੱਥ ਠੋਕੇ ਨੇ, ਜਿਹੜੇ ਇਹਨਾਂ ਦੇ ਕਹਿਣ ਤੇ ਤਸ਼ੱਦਦ ਕਰਦੇ ਨੇ ਤੇ ਮਾਰਦੇ ਨੇ, ਜੇ ਉਹਨਾਂ ਨੂੰ ਸਜ਼ਾ ਹੋਗੀ ਤਾਂ ਫਿਰ ਇਹਨਾਂ ਦੇ ਆਖੇ ਕੋਈ ਕਰੂਗਾ ਨਹੀਂ। ਵਰਨਾ ਇੰਨੇ ਕੇਸ ਚੱਲਣ, IAS ਜਿਹੜੀ ਸੀ ਇੱਕ ਕੁੜੀ ਬੁੜੀ ਆਪਣੀ, ਉਹ ਤਾਂ ਬਜ਼ੁਰਗ ਹੋ ਰਹੀ, ਰੂਪਨ ਬਜਾਜ, KPS ਗਿੱਲ ਨੂੰ ਸਜ਼ਾ ਹੋਈ? ਇੰਨੇ ਕੇਸ ਚੱਲੇ। ਸੁਮੇਧ ਸੈਣੀ ਨੂੰ ਸਜ਼ਾ ਹੋਈ? ਮੈਂ ਕਿਹਾ ਸਟੇਟ ਹੋਣ ਹੀ ਨਹੀਂ ਦਿਓ ਕੁਛ ਇਹਨਾਂ ਨੂੰ, ਐਂ ਹੀ ਇਹਨਾਂ ਨੂੰ ਨਹੀਂ ਹੋਣ ਦੇਣਾ। ਪਰ ਇੱਕੋ ਸ਼ਕਤੀ ਹੈ ਜੋ ਕਰਾ ਸਕਦੀ ਆ, ਉਹ ਹੈ ਲੋਕ। ਜਦੋਂ ਲੋਕ ਆ ਜਾਂਦੇ ਨੇ, ਲੋਕਾਂ ਦੀ ਸ਼ਕਤੀ ਅਸੀਮ ਹੈ, ਉਹ ਸਰਕਾਰਾਂ ਦੇ ਬੰਨਿਆਂ ਨਹੀਂ ਰਹਿੰਦੀ, ਕਿਉਂਕਿ ਸਰਕਾਰਾਂ ਨੂੰ ਲੋਕ ਬਣਾਉਂਦੇ ਨੇ, ਸਰਕਾਰਾਂ ਲੋਕਾਂ ਨੂੰ ਨਹੀਂ ਬਣਾਉਂਦੀਆਂ। ਤਾਂ ਜਦੋਂ ਲੋਕ ਜੁੜ ਜਾਂਦੇ ਨੇ, ਦੇਖੋ ਲੋਕਾਂ ਨਾਲ ਇੱਕ ਧੋਖਾ ਹੋਇਆ, ਲੋਕਾਂ ਨੇ ਆਪਦੇ ਵੱਲੋਂ ਇਨਕਲਾਬ ਕਰਤਾ ਸੀ, ਇਹਨਾਂ ਸਾਰਿਆਂ ਨੂੰ ਬੁਰੀ ਤਰ੍ਹਾਂ ਨਾਲ ਹਰਾਇਆ ਤੇ ਇੱਕ ਸਰਕਾਰ ਬਣਾਤੀ। ਇਹ ਤਾਂ ਇਹ ਖੱਚ ਨਿਕਲੇ ਨੇ। ਮੈਂ ਹੁਣ ਵੀ ਲੋਕਾਂ ਨੂੰ, ਮੈਂ ਬੜੇ ਥਾਈਂ ਜਾਂਦਾ, ਮੈਨੂੰ ਆਖਣਗੇ ਬਾਈ ਜੀ ਤੁਹਾਡੇ ਵਾਲੀਆਂ ਗੱਲਾਂ ਹੀ ਕਰਦੇ ਸੀ। ਓਏ ਮੈਂ ਕਿਹਾ ਥੋੜਾ ਜਿਹਾ ਫਰਕ ਹੈ। ਕੀ ਉਹਨਾਂ ਨੇ ਦੱਸਿਆ ਸੀ ਤੁਹਾਨੂੰ ਕਿ ਰੇਤਾ ਐ ਪਾਲਿਸੀ ਆਊਗੀ, ਫ੍ਰੀ ਹੋ ਜਾਊਗਾ? ਜਦ ਕਿ ਇਹਨਾਂ ਦਾ IRS ਹੈ ਜਿਹੜਾ ਕਨਵੀਨਰ ਹੈ, ਉਹਨੇ ਕਿਹਾ ਸੀ ਕਿ 15,000 ਕਰੋੜ ਰੁਪਇਆ ਰੈਵਨਿਊ ਵਧਾ ਦੂੰ। ਹੁਣ ਕਿਹਾ ਸੀ ਨਾ 20,000, ਮੈਂ ਤਾਂ 15 ਹੀ ਕਹਿ ਰਿਹਾ।
20,000 ਕਰੋੜ ਰੇਤੇ ਚੋਂ ਕਿਹਾ ਸੀ ਇਕੱਲੇ 'ਚ।
ਪਿਛਲੇ ਸਾਲ ਦਾ ਰੈਵਨਿਊ ਪਤਾ ਕਿੰਨਾ ਹੈ? 288 ਕਰੋੜ। ਤੇ ਬਾਕੀ ਪੈਸਾ ਕਿੱਧਰ ਗਿਆ? ਜਿਹੜਾ ਪਿਛਲੇ ਵੇਲੇ ਸੀ ਉਦੋਂ ਪਿਛਲੇ ਹੁਣ ਇਹਨਾਂ ਦੀ ਜੇਬ 'ਚ ਜਾ ਰਿਹਾ। ਕੈਲਕੂਲੇਸ਼ਨ ਸਹੀ ਸੀ, ਨੀਅਤ ਖਰਾਬ ਹੋ ਗਈ। ਇਹ ਕੀ ਹੋ ਰਿਹਾ? ਮੈਂ ਇਹਨਾਂ ਲੋਕਾਂ ਨੂੰ ਕਹਿ ਰਿਹਾ ਲਿਖ ਕੇ ਲਓ। ਇੱਕ ਬਜ਼ੁਰਗ ਨੇ ਮੈਨੂੰ ਤੁਹਾਡੇ ਤਲਵੰਡੀ ਸਾਬੋ ਵੱਲ ਕਿਹਾ, ਮੈਨੂੰ ਆਂਦਾ ਯਾਰ ਅਸੀਂ ਨਾ ਤੂੰ ਕਹਿ ਰਿਹਾ ਘੇਰੋ, ਅਸੀਂ ਘੇਰੀ ਹੈ। ਬਰਜਿੰਦਰ ਕੌਰ ਉਹਨਾਂ ਦਾ ਕਨਸਟੀਟਿਊਂਸੀ ਸੀ। ਮੈਂ ਕਿਹਾ ਬਾਬਾ ਕਦੋਂ ਘੇਰੀ ਹੈ? ਆਂਦਾ 15 ਕੁ ਦਿਨ ਪਹਿਲਾਂ, ਇਹ 1 ਅਪ੍ਰੈਲ ਦੀ ਗੱਲ ਹੈ। ਮੈਂ ਕਿਹਾ ਲੇਟ ਹੋ ਗਿਆ, 3 ਸਾਲ ਪਹਿਲਾਂ ਘੇਰਨੀ ਸੀ, ਇਲੈਕਸ਼ਨਾਂ ਤੋਂ ਪਹਿਲਾਂ ਜਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਦੋਂ ਪੁੱਛਣਾ ਸੀ ਇਹ ਪੈਸਾ ਕਿੱਥੋਂ ਆਊਗਾ। ਜੇ ਉਦੋਂ ਘੇਰਦਾ ਤਾਂ ਜਾਂ ਇਨਕਲਾਬੀ ਨਾ ਬਣਦੇ, ਤੂੰ ਪੁੱਛਿਆ ਨਹੀਂ ਉਦੋਂ। ਸੋ ਹੁਣ ਜੇ ਚੰਗੇ ਬੰਦੇ ਬਣਾਉਣੇ ਆ, ਡਿਟੇਲ ਚ ਪੁੱਛੋ, ਐਫੀਡੇਵਿਟ ਲਓ, ਔਰ ਜੇ ਫੇਰ ਵੀ ਨਾ ਯਕੀਨ ਆਵੇ ਤਾਂ ਨੋਟਾ ਨੂੰ ਪਾਓ, ਨੋਟਾ ਨੂੰ ਵੋਟ ਪਾਓ, ਤਾਂ ਦੁਨੀਆ ਨੂੰ ਪਤਾ ਲੱਗੇ, ਇਹਨਾਂ ਨੂੰ ਪਤਾ ਲੱਗੇ ਕਿ ਸਾਡੀ ਡਿਮਾਂਡ ਕਿਸੇ ਹੋਰ ਲੀਡਰ ਦੀ ਹੈ ਜੋ ਲੋਕਾਂ ਲਈ ਖੜੇ, ਲੋਕਾਂ ਚੋਂ ਹੀ ਹੋਵੇ।
ਮੈਂ ਇੱਥੇ ਆਉਣਾ, ਮੈਂ ਦੁਬਾਰਾ ਪੋਲੀਟੀਕਲ ਮਸਲੇ ਤੇ ਜ਼ਰੂਰ ਆਉਂਗਾ, ਪਰ ਮੈਂ ਸਵੇਰੇ ਨਰਿੰਦਰ ਦੀ ਪਤਨੀ ਦੇ ਨਾਲ ਗੱਲ ਕੀਤੀ, ਮਤਲਬ ਬੜਾ ਦੁੱਖ ਲਾਇਆ ਮੈਨੂੰ ਉਹ ਗੱਲ ਸੁਣ ਕੇ। ਉਹ ਕਹਿੰਦੇ ਮੇਰਾ ਤਾਂ ਕਹਿੰਦੇ ਮੇਰੇ ਹੰਝੂ ਵੀ ਨਹੀਂ ਪੂਰੇ ਨਿਕਲੇ, ਮੈਨੂੰ ਅਫਸੋਸ ਵੀ ਨਹੀਂ ਪੂਰਾ ਕੀਤਾ ਗਿਆ। ਕਹਿੰਦੇ ਮੈਂ 23 ਦਿਨ ਤੋਂ ਸੜਕਾਂ ਤੇ ਆ, ਮੈਨੂੰ ਅਫਸੋਸ ਤਾਂ ਕਰ ਲੈਣ ਦਿੰਦੇ ਚੰਗੀ ਤਰ੍ਹਾਂ, ਘੱਟੋ ਘੱਟ ਮੇਰਾ ਘਰ ਵਾਲਾ ਮਰਿਆ, ਕਹਿੰਦੀ ਮੈਨੂੰ ਅਫਸੋਸ ਕਰਨ ਦਾ ਮੌਕਾ ਨਹੀਂ ਮਿਲਿਆ, ਮੈਂ ਸੜਕਾਂ ਤੇ ਰੁਲ ਰਹੀ ਹਾਂ।
ਹੈ ਨਹੀਂ ਅਫਸੋਸ ਦੀ ਗੱਲ? ਸੁਣ ਕੇ ਉਹਦੇ ਬੀਬੀ ਵੱਲ ਵੇਖ ਕੇ ਤੁਹਾਡੇ ਅੱਖਾਂ 'ਚ ਹੰਝੂ ਨਹੀਂ ਆਉਂਦੇ ਯਾਰ? ਇਹ ਕਿਹੋ ਜਿਹੇ ਨਿਰਦਈ ਲੋਕ ਨੇ, ਇਹਨਾਂ ਦੇ ਆਂਸੂ ਨਹੀਂ ਆਉਂਦੇਗੇ? ਮੈਨੂੰ ਉਹਨਾਂ ਨੇ ਪੁੱਛਿਆ, ਮੈਨੂੰ ਆਂਦੇ ਜੀ ਕੀ ਕਰੀਏ ਜਿਹਦੇ ਨਾਲ ਇਨਸਾਫ ਮਿਲ ਜੂ? ਮੈਂ ਕਿਹਾ ਬੀਬਾ, ਉਹਨਾਂ ਦੇ ਫਾਦਰ ਵੀ ਸੀ, ਮੈਂ ਕਿਹਾ ਮੈਂ ਤਾਂ ਇੱਕ ਹੀ ਕਹਿ ਸਕਦਾ ਕਿ ਲੋਕਾਂ ਨੂੰ ਜਗਾਈਏ ਤੇ ਫਿਰ ਸੜਕਾਂ ਤੇ ਬਹਿ ਜਾਈਏ। 7 ਬੱਚੇ ਗੁਜ਼ਰੇ ਸੀ ਸਮਾਣੇ, ਜਦੋਂ ਸੜਕ ਤੇ ਬੈਠੇ ਤਾਂ 1 ਮਹੀਨੇ ਬਾਅਦ ਗੱਲ ਸੁਣੀ। 8 ਮਹੀਨਿਆਂ ਦਾ ਬੰਦਾ ਉੱਤੇ ਬੈਠਾ ਸੀਗਾ ਬੇਅਦਬੀ ਦੇ ਕਾਨੂੰਨ ਲਈ। ਜਿਸ ਦਿਨ ਸਮਾਣੇ ਚੌਂਕ 'ਚ ਬਹਿ ਗਏ ਫਿਰ ਗੱਲ ਸੁਣੀ। ਜਿਹੜੇ ਪੰਜਾਬ ਵਾਲੇ ਕਹੀ ਆਂਦੇ ਸੀ ਨਾ ਇਹ ਸੜਕਾਂ ਤੇ ਕਿਉਂ ਬਹਿੰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹ ਰਿਹਾ ਕੀ ਕਰੀਏ, ਸਾਡੇ ਹੱਥ 'ਚ ਕਿਹੜੀ ਕੋਈ CIB ਜਾਂ ED ਹੈ ਜਾਂ ਕੋਈ ਹੋਰ ਹੈ ਜਾਂ ਸੁਪਰੀਮ ਕੋਰਟ ਹੈ ਕਿ ਅਸੀਂ ਕੋਈ ਆਰਡਰ ਲਿਖ ਦਈਏ। ਓਏ ਅਸੀਂ ਵਿਰੋਧ ਹੀ ਤਾਂ ਕਰ ਸਕਦੇ ਹਾਂ। ਜਦੋਂ ਸਾਥੋਂ ਗਲਤੀ ਹੋ ਗਈ, 5 ਸਾਲ ਲਈ ਚੁਣ ਲਏ ਇਹ ਲੋਕਾਂ ਨੇ, ਤਾਂ ਹੁਣ ਕੀ ਕਰੀਏ? ਕਿ 5 ਸਾਲ ਇਹਨਾਂ ਨੂੰ ਕਤਲ ਕਰਨ ਦੀਏ? ਭੁੱਲ ਗਏ ਨਾ, ਪ੍ਰੋਬਲਮ ਆ।
ਪਰ ਇਹ ਤਾਂ ਇਹੀ ਚਾਹੁੰਦੇ ਨੇ ਨਾ, ਇਹ ਸੜਕਾਂ ਤੇ ਬੈਠੇ ਸੀ, ਸੜਕਾਂ ਤੋਂ ਨਿਕਲੇ ਨੇ ਇਹ ਅੱਜ। ਚਲੋ ਠੀਕ ਆ ਜੇ ਖਾਸ ਬਣ ਗਏ, ਪਰ ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਆਪਾਂ ਤਾਂ ਇਕੱਠੇ ਹੋ ਕੇ ਲੋਕ ਇਨਸਾਫ ਮੰਗ ਸਕਦੇ ਹਾਂ, ਸੜਕਾਂ ਤੇ ਬੈਠ ਸਕਦੇ ਹਾਂ, ਪਰ ਹੁਣ ਤਾਂ ਇਹਨਾਂ ਨੂੰ ਲੜਨ ਵਾਲੇ ਵੀ ਮਾੜੇ ਲੱਗਦੇ ਨੇ ਨਾ। ਜਿਹੜੇ ਤੁਹਾਡੇ ਵਰਗੇ ਐਕਟਿਵ ਹੁੰਦੇ ਨੇ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ, ਉਹ ਇਹਨਾਂ ਨੂੰ ਮਾੜੇ ਲੱਗਦੇ ਨੇ ਇਸ ਮੁੱਖ ਮੰਤਰੀ ਨੂੰ। ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਲੱਗੇ ਮੁੱਖ ਮੰਤਰੀ ਆਖੇ ਚੋਰ ਨੇ, ਫੰਡ ਇਕੱਠੇ ਕਰਦੇ ਨੇ, ਮਤਲਬ ਕੋਈ ਬੋਲੇ ਨਾ ਇਹਨਾਂ ਸਾਹਮਣੇ।
ਤੁਹਾਡੇ ਚੈਨਲਾਂ ਨੂੰ ਇਹਨਾਂ ਨੇ ਤੰਗ ਕਰਨਾ ਨਹੀਂ ਸ਼ੁਰੂ ਕੀਤਾ, ਤੁਹਾਨੂੰ ਕਹਿਣਾ ਸ਼ੁਰੂ ਨਹੀਂ ਕੀਤਾ। ਥਲੀ ਹੋਵੇ, ਤੁਸੀਂ ਹੋਵੋ, ਸਿੱਧੂ ਹੋਵੇ, ਜੱਸ ਹੋਵੇ, ਜਿੰਨੇ ਮੁੰਡੇ ਨੇ ਆਪਣੇ, ਮਿੰਟੂ ਹੋਵੇ, ਇਹਨੂੰ ਆਂਦੇ ਡੋਪ ਟੈਸਟ ਕਰਾਏ, ਰੋਪੜ ਬੋਲਦਾ ਸੀ। ਮੈਂ ਇਹਨੂੰ ਇੱਕੋ ਗੱਲ ਕਹੀ ਜਿਹੜੀ ਤੁਹਾਨੂੰ ਵੀ ਕਹਿ ਰਿਹਾ, ਜਦੋਂ ਕੋਈ ਤੁਹਾਨੂੰ ਸਾਰਿਆਂ ਨੂੰ ਕਵੇ ਕਿ ਆਹ ਕਰੋ, ਤੁਹਾਨੂੰ ਕਵੇ ਆਪਦੀ ਇਨਫੋਰਮੇਸ਼ਨ ਲਿਆਓ ਜਾਇਦਾਦ ਦੀ, ਉਹਨੂੰ ਕਹੋ ਲਿਖ ਕੇ ਭੇਜ, ਤੂੰ ਕਿਹੜੀ ਅਥਾਰਟੀ ਹੈ ਤੇ ਸਾਨੂੰ ਕਿਹੜੇ ਕਾਨੂੰਨ ਦੇ ਤਹਿਤ, ਉਹਨੂੰ ਲਿਖ ਕੇ ਭੇਜਣ ਦਿਓ, ਫਿਰ ਆਪਾਂ ਪੁੱਛਾਂਗੇ ਕਿਹੜੇ ਕਾਨੂੰਨ ਦੇ ਤਹਿਤ ਪੁੱਛ ਰਹੇ ਹੋ। ਇਹਨੂੰ ਆਂਦੇ ਜੀ ਡੋਪ ਟੈਸਟ। ਮੈਂ ਕਿਹਾ ਇੱਕ ਗੱਲ ਕਹਿ ਕੇ ਤੂੰ ਤਾਂ ਕਰਾ ਲੇਗਾ, ਮੁੱਖ ਮੰਤਰੀ ਦਾ ਵੀ ਕਰਾਉਂਗੇ ਜਾਂ ਲਿਖ ਕੇ ਭੇਜੋ, ਧੱਕੇ ਨਾਲ ਡੋਪ ਟੈਸਟ ਕਰਾਉਂਗੇ? ਹੁਣ ਤੁਸੀਂ ਆਹ ਸੋਚੋ, ਇੱਥੇ ਉਹ ਬੱਚਾ ਬੈਠਾ ਹੈ, ਇੱਥੇ ਉਹ ਘਰ ਵਾਲੀ ਬੈਠੀ ਹੈ, ਦੋ ਘਰਾਂ ਦਾ ਚਿਰਾਗ, ਉਹਨਾਂ ਨੂੰ ਇਹ ਨਹੀਂ ਪਤਾ ਅਗਲੀ ਜ਼ਿੰਦਗੀ ਨਿਰਵਾਹ ਕਿਵੇਂ ਹੋਊਗੀ, ਤੇ ਉਹ ਪਹਿਲੇ ਹੱਕ ਲਈ ਲੜ ਰਹੇ ਨੇ ਕਿ ਇਨਸਾਫ ਹੋ ਜੇ। ਇਨਸਾਫ ਦਾ ਮਸਲਾ ਕੀ ਹੁੰਦਾ ਹੈ? ਇੱਕ ਤਾਂ ਇਨਸਾਫ, ਇੱਕ ਅੱਗੇ ਲਈ ਉਦਾਹਰਣ ਬਣੇ ਕਿ ਕੋਈ ਹੋਰ ਨਾ ਇਹੋ ਜਿਹਾ ਧੱਕਾ ਕਰੇ। ਪਰ ਇਹ ਉਦਾਹਰਣ ਇਹ ਬਣਾਉਣਾ ਨਹੀਂ ਚਾਹੁੰਦੇ। ਇਹ ਨਹੀਂ ਚਾਹੁੰਦੇ ਕਿ ਸਾਡੇ ਧੱਕਾ ਕਰਨ ਵਾਲੇ ਡਰਨ, ਇਹ ਚਾਹੁੰਦੇ ਨੇ ਕਿ ਧੱਕਾ ਐਂ ਕਰੀਏ। ਮੈਨੂੰ ਦੱਸੋ, ਜਸ਼ਨਪ੍ਰੀਤ ਮਰਿਆ ਗੋਲੀ ਮਾਰ ਕੇ, ਉਹ ਤਾਂ MLA ਪੈਸੇ ਮੰਗਦਾ ਸੀ, ਉਹਦਾ ਕੀ ਗੁਨਾਹ ਸੀ? ਜਦ ਕਿ ਉਹਨੇ ਵੀ ਇੱਕ ਰੋਂਗ ਪ੍ਰੈਕਟਿਸ ਕੀਤੀ ਸੀ ਪਹਿਲਾਂ ਪੈਸੇ ਦੇ ਕੇ, ਬਟ ਉਹ ਮੁੰਡਾ ਸੈਂਸਿਟਿਵ ਸੀ, ਉਹਨੂੰ ਪਤਾ ਨਹੀਂ ਸੀ, ਉਹ ਵਿਚਾਰਾ ਮਰ ਗਿਆ। ਨਹੀਂ ਤਾਂ ਹੋਰ ਸਰਪੰਚ ਹੁੰਦੇ ਜਿਵੇਂ ਬਾਕੀ ਖਾਂਦੇ, ਇਹਨਾਂ ਨੂੰ ਹਿੱਸਾ ਦਿੰਦੇ, ਗੱਲ ਸਹੀ ਸੀ। ਉਹਨੂੰ ਇਨਸਾਫ ਦੇਤਾ, ਸੜਕ ਤੇ ਬੈਠੇ ਫਿਰ ਸੈੱਟ ਬਣੀ ਹੈ। ਹੁਣ ਉਹਨਾਂ ਦੇ ਘਰਦਿਆਂ ਨੂੰ ਕਹਿੰਦੇ ਫਿਰਦੇ ਸਮਝੌਤਾ ਕਰ ਲਓ।
ਸਿੱਟ ਦਾ ਮੁੱਖ ਮੰਤਰੀ ਕਹਿੰਦੇ ਸਿੱਟ ਦਾ ਮਤਲਬ ਤਾਂ ਬੈਠ ਜਾਣਾ ਹੀ ਹੁੰਦਾ ਨਾ। ਕਹਿੰਦੇ ਜਿਹੜੀ ਚੀਜ਼ ਦੀ ਸਿੱਟ ਬਣ ਗਈ ਉਹਦਾ ਇਨਸਾਫ ਥੋੜੀ ਮਿਲੂਗਾ ਕਦੇ, ਇਹੀ ਮੁੱਖ ਮੰਤਰੀ ਕਹਿੰਦੇ ਸੀਗੇ।
ਆਹੀ ਕਹਿੰਦਾ ਸੀਗਾ। ਸਾਨੂੰ ਬੜੇ ਆਂਦੇ ਲੈ ਵੀ ਕੀ ਕਰਨਾ, ਇਹ ਕਿਹਾ ਜੋ ਕਹਿੰਦਾ ਰਿਹਾ ਉਹੀ ਕਰਦੇ ਨੇ। ਆ ਪਾਣੀਆਂ ਬਾਰੇ, ਆ ਪੁਲਿਸ ਬਾਰੇ, ਜਿੰਨੇ ਮਸਲੇ ਨੇ ਜੋ ਕਹਿੰਦੇ ਰਹੇ ਉਹ ਕਰਦੇ ਨੇ। ਅਸੀਂ ਕੀ ਕਹਿ ਰਹੇ ਹਾਂ, ਆ ਜਿਹੜੀ ਪੂਰੀ ਦੀ ਪੂਰੀ ਇੱਥੇ ਬੈਠੇ ਸੀ ਲੋਕ, ਇਹ ਇੱਕੋ ਗੱਲ ਆਂਦੇ ਨੇ ਕਿ ਜੁਡੀਸ਼ੀਅਲ ਇਨਕੁਆਰੀ ਕਰਾ ਦਿਓ, ਸੈੱਟ ਨਾ ਬਣਾਓ, ਕਿਉਂਕਿ ਪੁਲਿਸ ਇਨਵੋਲਵ ਹੈ। ਜੇ ਪੁਲਿਸ ਇਨਵੋਲਵ ਹੈ ਤਾਂ ਪੁਲਿਸ ਨਾਲ ਗੱਲ ਨਹੀਂ ਹੋ ਸਕਦੀ, ਤੁਸੀਂ ਜੁਡੀਸ਼ੀਅਲ ਇਨਕੁਆਰੀ ਕਰਾਓ, ਕਰਾ ਦਿਓ, ਕੀ ਪ੍ਰੋਬਲਮ ਹੈ? ਇਹ ਮੁੱਖ ਮੰਤਰੀ ਹਰੀ ਵੀ ਤਾਂ ਮੰਗਦੇ ਹੀ ਰਹੇ ਆ ਪਹਿਲਾਂ।
ਨਾਲੇ ਸਿੱਟ ਉਹੀ ਗੋਲੀ, ਉਸੇ ਪੁਲਿਸ ਨੇ ਗੋਲੀ ਚਲਾਈ ਤੇ ਉਹੀ ਪੁਲਿਸ ਦੀ ਸਿੱਟ ਬਣੀ ਹੈ, ਕੀ ਨਿਕਲਿਆ ਚੋਂ?
ਕੀ ਨਿਕਲੂਗਾ? ਤੁਸੀਂ ਆਪ ਸੋਚੋ। ਇਹੀ ਮੁੱਖ ਮੰਤਰੀ ਆਂਦਾ ਹੁੰਦਾ ਸੀ ਪਹਿਲਾਂ, ਇਹੀ ਆਂਦੇ ਹੁੰਦੇ ਸੀ ਆ ਮੋਦੀ ਹਰਾਂ ਨਾਲ ਵੀ ਰੌਲਾ ਆਹੀ ਪਾਉਂਦੇ ਆ ਇਹ। ਹੁਣ ਸੋਚੋ, ਹੋਰ ਛੱਡੋ, ਉਹ ਲੱਗਿਆ ਪਿਆ ਨਾ ਉਹ ਮੇਰਾ ਵਾਅਦਾ, ਐਫ ਜੇ 200 ਹੋਰਡਿੰਗ ਲੱਗੇ ਨੇ ਪੂਰੇ ਸ਼ਹਿਰ 'ਚ। ਇਹਨਾਂ ਦਾ ਖਰਚਾ ਕਿੰਨਾ ਹੈ? 40 ਲੱਖ ਰੁਪਇਆ ਹੁੰਦਾ ਨਾ, ਇੱਕ MLA ਲਾ ਸਕਦਾ ਹੈ। 40 ਲੱਖ ਤਾਂ ਇਹਨਾਂ ਤੇ ਲੱਗ ਗਿਆ ਹੋਣਾ। ਕੀ ਇਲੈਕਸ਼ਨ ਕਮਿਸ਼ਨ ਇਹਦਾ ਨੋਟਿਸ ਲੈ ਰਿਹਾ? ਇਲੈਕਸ਼ਨ ਕਮਿਸ਼ਨ ਕਿਹਦੇ ਨਾਲ ਹਿਲਦਾ ਹੈ? ਬੀਜੇਪੀ ਨਾਲ। ਤੇ ਬੀਜੇਪੀ ਨੇ ਉਮੀਦਵਾਰ ਵੀ ਕਿਹੋ ਜਿਹਾ ਦਿੱਤਾ ਹੈ? ਇਹ ਰਲੇ ਮਿਲੇ ਨੇ, ਇਹ ਇੱਕ ਦੂਜੇ ਨਾਲ ਰਲੇ ਮਿਲੇ ਨੇ। ਤੁਸੀਂ ਤਾਂ ਸੁਣੇ, ਤੁਸੀਂ ਪੁੱਛਿਆ ਆਪੋਜੀਸ਼ਨ ਕਿਉਂ ਨਹੀਂ ਬੋਲਦੀ? ਓਏ ਆਪੋਜੀਸ਼ਨ ਵੀ ਤਾਂ ਆਹੀ ਕਰਤੂਤਾਂ ਕਰਦੀ ਰਹੀ ਹੈ, ਇਹ ਤੂੰ ਵੱਡੇ ਗੰਦ ਨੇ, ਇਹ ਰਲੇ ਮਿਲੇ ਨੇ। ਇਹ ਆਂਦੇ ਨੇ ਕਿ ਪਹਿਲਾਂ ਕਿਸਾਨ ਅੰਦੋਲਨ ਦੇ ਮੋਢਿਆਂ ਤੇ ਚੜ੍ਹ ਕੇ ਇਹ ਆਪ ਵਾਲੇ ਜਿੱਤ ਗਏ, ਹੁਣ ਦੂਜੇ ਆਂਦੇ ਨੇ ਇਹ ਸਾਡੇ ਮੋਢਿਆਂ ਤੇ ਚੜ੍ਹ ਕੇ ਜਿੱਤ ਜਾਣ। ਓਏ ਅਸੀਂ ਐਂ ਮਰਦੇ ਰਵਾਂਗੇ। ਜਿਵੇਂ ਉੱਥੇ ਸਰਪੰਚ ਵੇਲੇ ਆਂਦੇ ਸੀ ਪਿੰਡ 'ਚ ਨਾ ਵੜਨ ਦਿਓ, ਮੈਂ ਕਿਹਾ ਪਹਿਲਾਂ ਆਪਾਂ ਕਾਂਗਰਸੀ ਰੋਕੇ, ਫਿਰ ਅਕਾਲੀ ਰੋਕੇ, ਪ੍ਰੈਕਟਿਸ ਹੋਈ ਚੱਲ ਰਹੀ ਕਿ ਕਾਗਜ਼ ਕੈਂਸਲ ਕਰਾਓ ਸਰਪੰਚਾਂ ਦੇ। ਆਪਾਂ ਪ੍ਰੈਕਟਿਸ ਰੋਕੀਏ ਤੇ ਉਹ ਰੁਕੂਗੀ ਕਿਵੇਂ? ਜਦੋਂ ਆਪਾਂ ਡਿਮਾਂਡ ਕਰਾਂਗੇ, ਜਦੋਂ ਅਸੀਂ ਕਵਾਂਗੇ ਇਨਕਲਾਬ ਗੱਲਾਂ ਨਾਲ ਨਹੀਂ ਆਉਂਦਾ, ਲਿਖ ਕੇ ਦੇ। ਕੈਲੀਫੋਰਨੀਆ ਗੱਲਾਂ ਨਾਲ ਨਹੀਂ ਬਣਨਾ, ਲਿਖ ਕੇ ਦੇ। ਕੀ ਨੀਤੀ ਹੋਊਗੀ, ਰੋਡ ਮੈਪ ਕੀ ਹੈ, ਐਫੀਡੇਵਿਟ ਤੇ ਲਿਖ। ਜੇ ਉਦੋਂ ਗੁਟਕਾ ਸਾਹਿਬ ਵੇਲੇ ਆਪਾਂ ਪੁੱਛਣਾ ਸੀ ਕਿ ਤੂੰ ਡਿਸਟ੍ਰਿਕਟ ਦੇ ਐਸਐਸਪੀ ਕਿ ਉਸ ਇਲਾਕੇ ਦੇ ਥਾਣੇਦਾਰ ਨੂੰ ਜ਼ਿੰਮੇਦਾਰ ਬਣਾਏਗਾ ਜਿੱਥੇ ਨਸ਼ਾ ਵਿਕੂਗਾ ਤੇ ਸਸਪੈਂਡ ਕਰੇਗਾ? ਜੇ ਕਰ ਦੇਣ ਇੱਕ ਮਹੀਨੇ 'ਚ ਨਸ਼ਾ ਹਟ ਜੂ।
ਇਹ ਕਹਿੰਦੇ ਸੀ ਅਸੀਂ 31 ਮਈ ਤੱਕ ਬੰਦ ਕਰ ਦਿਆਂਗੇ ਤੇ ਅਫਸਰਾਂ ਤੇ ਕਾਰਵਾਈ ਕਰਾਂਗੇ।
ਕਰਤੀ ਕਾਰਵਾਈ, ਵੇਖ ਲਓ, ਵੇਖ ਲਓ ਕਾਰਵਾਈ ਕਿਹਦੇ ਤੇ।
ਪੱਤਰਕਾਰ ਖਬਰ ਲਾਉਣੇ, ਪੱਤਰਕਾਰਾਂ ਨੂੰ ਫੋਨ ਆ ਜਾਂਦਾ ਜਾਂ ਵੈਸੇ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹਿੰਦਾ ਤਾਂ ਪੁਲਿਸ ਫੋਨ ਕਰਦੀ ਆ ਕਿ ਵੀਡੀਓ ਹਟਾ ਦਿਓ, ਕਿਉਂਕਿ ਨਸ਼ਾ ਮੁਕਤ ਦਿਖਾਉਣਾ, ਕਰਨਾ ਨਹੀਂ ਪੰਜਾਬ।
ਮੈਂ ਕਿਹਾ ਡਰਾਮਾ ਆ। ਸਿੱਖਿਆ ਕ੍ਰਾਂਤੀ ਕੀ ਸੀ?
ਇੱਕ ਇਹਨਾਂ ਦੇ ਮਨੀਸ਼ ਸਿਸੋਦੀਆ ਜੀ ਆ ਗਏ, ਆ ਕੇ ਆਂਦੇ ਉਹ ਸਿੱਖਿਆ ਕ੍ਰਾਂਤੀ ਹੋ ਗਈ। ਇਹਨਾਂ ਨੂੰ ਪਤਾ ਹੀ ਨਹੀਂ ਸੀ, ਉਹਨੇ ਦੱਸਿਆ ਆ ਕੇ। ਲੱਗ ਪਏ ਟਾਇਲਟਾਂ ਦੇ ਤੇ ਕੰਧਾਂ ਦੇ ਉਦਘਾਟਨ ਕਰਨ, ਇਹ ਆ ਸਿੱਖਿਆ ਕ੍ਰਾਂਤੀ। ਜਲੂਸ ਨਿਕਲਿਆ, ਉਹ ਨਸ਼ੇ ਵਾਲੇ ਚ ਨਿਕਲ ਰਿਹਾ। ਉਹਨਾਂ ਦੇ ਅਸੀਂ ਤਾਂ ਨਜਾਇਜ਼ ਕਬਜ਼ੇ ਵਾਲੀ ਜਗ੍ਹਾ ਢਾਉਂਦੇ ਸੀ, ਨਸ਼ੇ ਵਾਲੀ ਨਹੀਂ। ਉਹ ਸੱਚ ਕਿਉਂ ਨਹੀਂ ਬੋਲਦੇ? ਆ ਬੁੱਢੇ ਨਾਲੇ ਬਾਰੇ ਆਹੀ ਮੁੱਖ ਮੰਤਰੀ, ਆਹੀ ਸਪੀਕਰ ਤੁਰਦੇ ਸੀ, ਹੁਣ ਇਹਨਾਂ ਨੂੰ ਯਾਦ ਨਹੀਂ। ਆ ਇੱਕ ਸੀਚੇਵਾਲ ਲਾਤਾ ਡਰਾਮਾ ਕਰ, ਸਭ ਤੋਂ ਵੱਡਾ ਗੁਨਾਹ ਕਰ ਰਿਹਾ, ਪਤਾ ਕੀ? ਗਾਰ ਕੱਢ ਲਏ ਆ। ਜਦੋਂ ਗਾਰ ਕੱਢ ਦਿੰਨੇ ਹੋ, ਧਰਤੀ ਦਾ ਥੱਲਾ ਨਿਕਲ ਆਉਂਦਾ, ਕੈਮੀਕਲ ਵਾਲਾ ਪਾਣੀ ਉੱਤੇ ਪੈ ਰਿਹਾ, ਉਹ ਥੱਲੇ ਜਲਦੀ ਜਾ ਰਿਹਾ। ਆ ਲੁਧਿਆਣੇ ਦਾ ਸੱਤਿਆਨਾਸ਼ ਕਰੂ। ਤੁਸੀਂ ਮੈਨੂੰ ਆਪ ਦੱਸੋ, ਆ ਜਿਹੜਾ ਲੈਡ ਪੈਦਾ ਹੁੰਦਾ, ਅਰਸੈਨਿਕ ਪੈਦਾ ਹੁੰਦਾ, ਇਹ ਗੋਹੇ ਨਾਲ ਪੈਦਾ ਹੁੰਦਾ? ਇਹ ਕੈਮੀਕਲ ਨਾਲ ਪੈਦਾ ਹੁੰਦਾ, ਔਰ ਉਹ ਵੀ ਡਾਈਂਗ ਦੇ ਕੈਮੀਕਲ ਨਾਲ। ਉਹਦੇ ਲਈ ਕੀ ਕਰ ਰਹੇ ਨੇ? ਬੋਲਦੇ ਆ ਕਦੇ ਵੀ? ਜੋ ਅਸਲ ਗੁਨਾਹਗਾਰ ਹੈ ਉਹਦੇ ਬਾਰੇ ਬੋਲਦੇ ਨੇ? ਪਤਾ ਕਿਉਂ ਨਹੀਂ? ਕਿਉਂਕਿ ਪੈਸੇ ਖਾਂਦੇ ਨੇ। ਪਹਿਲਾਂ ਬੋਲਦੇ ਸੀ ਵੋਟ ਚਾਹੀਦੀ ਸੀ, ਹੁਣ ਨਹੀਂ ਬੋਲਦੇ, ਨੋਟ ਚਾਹੀਦੇ ਨੇ। That's the problem.
ਜਿਸ ਮਸਲੇ ਤੇ ਆਪਾਂ ਗੱਲ ਕਰ ਰਹੇ ਸੀ, ਤੁਸੀਂ ਕਿਹਾ ਵੀ ਹੁਣ ਇੱਕ ਤਾਂ ਇਸ ਚੁੱਲ੍ਹੇ ਮਚਾਉਣ, ਚੁੱਲ੍ਹਿਆਂ 'ਚ ਅੱਗ ਪਾਉਣ, ਕਿ ਜਿਹੜੇ ਚੁੱਲ੍ਹੇ ਨਹੀਂ ਮਘ ਰਹੇ ਲੋਕਾਂ ਦੇ, ਉਹ ਚੁੱਲ੍ਹੇ ਮਘਾਉਣੇ ਨੇ, ਚੁੱਲ੍ਹਿਆਂ 'ਚ ਅੱਗ ਪਾਉਣੀ ਆ। ਚਾਹੇ ਤੁਸੀਂ ਹੁਣੀ ਤਾਜ਼ਾ ਉਦਾਹਰਨ ਦਿੱਤੀ ਜਸ਼ਨਪ੍ਰੀਤ ਦੀ ਸਰਪੰਚ ਦੀ, ਉੱਪਲਹੇੜੀ ਤੋਂ ਕੰਮ ਸਾਰਾ ਸ਼ੁਰੂ ਹੁੰਦਾ, ਫਿਰ ਕਰਨਲ ਸਾਹਿਬ ਨੂੰ ਕੁੱਟਿਆ ਜਾਂਦਾ, ਐਨਕਾਊਂਟਰ ਹੁੰਦਾ, ਉਸ ਤੋਂ ਪਹਿਲਾਂ ਸੀਹਾਂ ਦਾ ਨਰਿੰਦਰ ਵਾਲੀ ਘਟਨਾ ਹੋ ਗਈ, ਉਹਦੀ ਹੋ ਗਈ। ਇਹ ਸਾਰੇ ਇਹ ਸਕੀਮ ਤਾਂ ਆਉਣਾ ਚਾਹੀਦਾ ਸੀ ਚੁੱਲ੍ਹੇ ਚਲਾਉਣ ਵਾਲੀ 'ਚ, ਅੱਗ ਪਾਉਣ ਵਾਲੀ 'ਚ, ਪਰ ਇਹ ਸਾਰੇ ਚੁੱਲ੍ਹੇ ਬੁਝਾਉਣ ਵੱਲ ਕੰਮ ਤੁਰ ਪਿਆ। ਉਹੀ ਨਰਿੰਦਰ ਦੀ ਪਤਨੀ ਨੇ ਅੱਜ ਸਵੇਰੇ ਕਿਹਾ, ਕਹਿੰਦੀ ਚੁੱਲ੍ਹੇ ਇਹਨਾਂ ਨੇ ਮਘਾਉਣ ਦੀ ਗੱਲ ਕੀਤੀ ਸੀ, ਇਹਨਾਂ ਨੇ ਸਾਡਾ ਚੁੱਲ੍ਹਾ ਬੰਦ ਕਰਾਤਾ ਜਮੀ।
ਇਹ ਸਿਰਫ ਸ਼ੇਰਾ, ਇਹ ਤਾਂ ਨਾ ਡਾਇਲੌਗ ਬੋਲਦੇ ਆ, ਮਗਦਾ ਰਹੀਂ ਵੇ ਸੂਰਜਾ ਕਿੰਨਾ ਦੇ ਕਮੀਆਂ ਦੇ ਵਿਹੜੇ। ਇਹ ਤਾਂ ਡਾਇਲੌਗ ਬੋਲਦਾ, ਲਾਈਨਾਂ ਬੋਲਦੇ ਆ, ਇਹਨਾਂ ਨੇ ਸੱਚੀ ਮੁੱਚੀ ਥੋੜੀ ਕਰਨਾ ਹੁੰਦਾ। ਹਜੇ ਆਪਾਂ ਪਹਿਲੀ ਸ਼ਰਤ ਲਾ ਐਂਡ ਆਰਡਰ the discuss ਕਰ ਰਹੇ ਹਾਂ, ਉਹਦਾ ਇਹ ਹਾਲ ਹੈ। ਬਾਕੀ ਇਕਨੋਮਿਕ ਸਥਿਤੀ ਜਿਹੜੀ ਕਿ ਐਮਰਜੈਂਸੀ ਲੱਗਣ ਵਾਲੀ ਹੈ। ਮੈਂ ਇੱਕ ਪੁਲਿਸ ਵਾਲੇ ਨੂੰ ਕਿਹਾ ਉਦੋਂ ਗੁਰੂ ਹਰਸਹਾਏ ਜਿੱਥੇ ਜਸ਼ਨਪ੍ਰੀਤ ਦਾ ਸੀ, ਮੈਂ ਕਿਹਾ ਤੁਹਾਨੂੰ ਤਨਖਾਹਾਂ ਨਹੀਂ ਮਿਲਣੀਆਂ। ਮੈਨੂੰ ਪਾਸੇ ਲਿਜਾ ਕੇ ਪਤਾ ਕੀ ਆਂਦਾ? ਆਂਦਾ ਸਾਨੂੰ ਪਿਛਲੀ ਵਾਰੀ 4 ਵਾਰੀਆਂ ਚ ਤਨਖਾਹ ਮਿਲੀ ਹੈ, 4.5 ਲੱਖ ਕਰੋੜ ਹੋ ਚੱਲਿਆ। ਤੁਹਾਡਾ ਇਕਨੋਮੀ ਦਾ ਸਾਈਜ਼ ਹੈ 10 ਕਰੋੜ, 10 ਲੱਖ ਕਰੋੜ। ਜਦੋਂ ਇਹ 5 ਲੱਖ ਕਰੋੜ ਟੱਪ ਗਿਆ, ਤੁਹਾਨੂੰ ਕਰਜ਼ਾ ਵੀ ਨਹੀਂ ਮਿਲਣਾ, ਤਨਖਾਹਾਂ ਨਹੀਂ ਦੇ ਪਾਉਂਗੇ। ਆਹ ਵਿਚਾਰੇ ਕਿਉਂ ਖੜੇ ਆ? ਆ ਲੈਂਡ ਪੂਲਿੰਗ ਵਾਲੇ, ਇਹ ਦੋ ਤਰੀਕੇ ਆ ਇਹਨਾਂ ਦੇ। ਪਹਿਲਾ ਤਰੀਕਾ ਹੈ ਕਿ ਜਿੰਨੇ ਬਿਲਡਰ ਇਹਨਾਂ ਕੋਲੇ ਆ ਜਾਣ, ਇਹਨਾਂ ਨੂੰ ਪੈਸੇ ਦੇ ਦੇਣ, ਕਿ ਡਰ ਜਾਣ ਕਿ ਇੰਨਾ ਡਿਵੈਲਪ ਹੋ ਗਿਆ ਇਲਾਕਾ, ਸਾਡਾ ਬਿਜ਼ਨਸ ਤਾਂ ਜਾਊ, ਤੇ ਪੈਸੇ ਦੇ ਦਿਓ, ਰੋਕ ਦਿਓ। ਪਹਿਲਾ ਲੱਡੂ। ਦੂਜਾ ਲੱਡੂ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਕੀਤੀ ਹੈ, ਇਹ ਕਹਿਣਗੇ ਦੇਖੋ ਜੀ ਅਸੀਂ ਇੰਨੇ ਘਰ ਬਣਾਉਣੇ ਆ, ਬਣਾਉਣੇ ਤਾਂ ਪਤਾ ਨਹੀਂ ਕਿਹੜੇ 20 ਸਾਲਾਂ 'ਚ, ਤੇ ਜਾਣਗੇ ਵਰਲਡ ਬੈਂਕ ਕੋਲੇ, ਉੱਥੋਂ ਲੋਨ ਲੈ ਆਉਣਗੇ, ਉਹ ਫਿਰ ਖਾਣਗੇ, ਵੰਡਣਗੇ ਝੂਠ ਮੂਠ ਚ। ਆ ਇਹਨਾਂ ਦੀਆਂ ਕਰਤੂਤਾਂ।
ਮਤਲਬ ਕਿੱਡੀ ਕੁ ਕਿਹੜੀ ਪਾਲਿਸੀ ਆ? ਕਿਸਾਨ ਉੱਥੇ ਕਹਿੰਦੇ ਸਾਨੂੰ ਤੂੰ ਬੇਵਕੂਫੀ, ਅਸੀਂ ਸਾਨੂੰ ਬੇਵਕੂਫ ਸਮਝਿਆ। 8 ਕਨਾਲਾਂ ਸਾਡੇ ਤੋਂ ਲੈਣੀਆਂ ਨੇ, 2 ਕਨਾਲਾਂ ਸਾਨੂੰ ਵਾਪਸ ਕਰ ਦੇਣੀਆਂ ਨੇ, 2 ਕਨਾਲਾਂ ਵਿੱਚੋਂ ਕਾਰਪੋਰੇਟ ਉਹ ਛਕ ਜੂਗਾ, 2 ਕਨਾਲਾਂ 'ਚ ਰਸਤਾ ਰਾਹ ਰਸਤੇ ਬਣਾ ਦੇਣਗੇ, ਗਲੀਆਂ ਬਣਾ ਦੇਣਗੇ, 2 ਕਨਾਲਾਂ ਕਿਸੇ ਦੇ ਹੋਰ ਪਾਸੇ। ਮਤਲਬ ਸਾਨੂੰ ਕਹਿਣਗੇ ਵੀ 1 ਕਿੱਲਾ ਸਾਨੂੰ ਦਿਓ, ਸਾਤੋਂ 2 ਕਨਾਲਾਂ ਲੈ ਲਓ, ਡਿਵੈਲਪ ਕਰਕੇ ਦੇ ਦੇਵਾਂਗੇ।
ਮੈਂ ਇਹਦਾ ਦੋ ਗੱਲਾਂ ਦੱਸਦਾ ਮੈਂ ਤੁਹਾਨੂੰ।
ਸਾਨੂੰ ਮੂਰਖ ਸਮਝਿਆ ਕਹਿੰਦੇ।
ਇਹ ਲੈਂਡ ਪੂਲਿੰਗ ਚੰਡੀਗੜ੍ਹ 'ਚ ਹੈਗੀ ਆ, ਪਹਿਲਾਂ ਮੋਹਾਲੀ 'ਚ ਹੈਗੀ ਆ, ਉੱਥੇ 1200 ਕਿੱਲਾ ਪਿਆ ਹੈ। ਉਹ ਵੀ ਲੈਂਡ ਪੂਲਿੰਗ 'ਚ ਲਏ ਹੋਏ ਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ। ਉਹ ਡਿਵੈਲਪ ਕਰ ਲੋ ਖਾਂ, ਅਜੇ ਆਂਦੇ ਚੰਡੀਗੜ੍ਹ 'ਚ ਹੋਰ ਲੈਣੀ ਹੈ। ਮੈਂ ਇਹਨਾਂ ਨੂੰ ਸਿਰਫ ਇੰਨੀ ਗੱਲ ਪੁੱਛਦਾ ਹਾਂ ਕਿ ਤੁਸੀਂ ਇਹ ਕਾਹਦੇ ਲਈ ਕਰ ਰਹੇ ਹੋ? ਤੁਸੀਂ ਕਹਿ ਰਹੇ ਹੋ ਕਿ ਅਸੀਂ ਸਸਤੇ ਘਰ ਪ੍ਰੋਵਾਈਡ ਕਰਨੇ ਆ। ਚਲੋ ਮੰਨੀ ਤੁਹਾਡੀ ਗੱਲ, ਤੁਸੀਂ ਸਸਤੇ ਘਰ ਪ੍ਰੋਵਾਈਡ ਕਰਨੇ ਆ। ਤੁਸੀਂ ਇੱਕ ਕੰਮ ਕਰੋ ਖਾਂ, ਤੁਸੀਂ ਆਨੇ ਘਰ ਹੈ ਨਹੀਂ ਕਿ ਡਿਮਾਂਡ ਵੱਧ ਗਈ ਹੈ ਤੇ ਸਪਲਾਈ ਘੱਟ ਹੈ, ਅਸੀਂ ਸਪਲਾਈ ਵਧਾਉਣੀ, ਆਹੀ ਕਹਿ ਰਹੇ ਹੋ। ਮੈਂ ਤੁਹਾਨੂੰ ਆਣਾ ਹੈ ਕਿ ਇਸ ਸ਼ਹਿਰ 'ਚ, ਚੰਡੀਗੜ੍ਹ 'ਚ, ਹਰ ਸ਼ਹਿਰ 'ਚ ਕਿੰਨੀਆਂ ਬਿਲਡਿੰਗਾਂ ਬਣੀਆਂ ਨੇ, ਕਿੰਨੇ ਘਰ ਬਣੇ ਨੇ, ਉਹ ਖਾਲੀ ਪਏ ਨੇ, ਉਹ ਡਿਵੈਲਪਰਾਂ ਨੇ ਬਣਾਏ ਹੋਏ ਨੇ। ਤੁਸੀਂ ਉਹਨਾਂ ਤੇ ਇੱਕ ਨਾਨ ਕੰਪੈਂਸੀ ਚਾਰਜੇਸ ਹੁੰਦਾ ਹੈ, ਉਹ ਲਾ ਦਿਓ। ਆ ਜਾਓ, ਖੜੇ ਰਹਿੰਦੇ, ਕੋਣ ਖੜਾ ਰਹਿੰਦੇ। ਨਾਨ ਕੰਪੈਂਸੀ ਚਾਰਜੇਸ ਹੁੰਦਾ ਹੈ, ਤੁਸੀਂ ਉਹ ਲਾ ਦਿਓ ਕਿ ਇਹ ਬੜੇ ਯੂਰਪ 'ਚ ਹੈਗਾ, ਕੈਨੇਡਾ 'ਚ ਵੀ ਹੈ, ਅਮਰੀਕਾ 'ਚ ਵੀ ਹੈ, ਕਿ ਤੁਸੀਂ ਜਿਹੜਾ ਵੀ ਖਾਲੀ ਘਰ ਰੱਖੂਗਾ 6 ਮਹੀਨਿਆਂ ਤੋਂ ਉੱਤੇ, ਉਹਦੇ ਤੇ ਇੱਕ ਚਾਰਜੇਸ ਲੱਗੂਗਾ ਕਿ ਉਹ ਬਾਕੀ ਲੋਕਾਂ ਲਈ ਅਵੇਲੇਬਲ ਕਿਉਂ ਨਹੀਂਗਾ। ਆ ਲੁਧਿਆਣੇ 'ਚ ਕਿੰਨੇ ਘਰ ਖਾਲੀ ਪਏ ਨੇ, ਨਾਲੇ ਤਾਂ ਸਰਕਾਰ ਦੀ ਇਨਕਮ ਹੋਊ, ਨਾਲੇ ਉਹ ਵੇਚਣਗੇ ਜਾਂ ਫਿਰ ਉਹ ਕਿਰਾਏ ਤੇ ਦੇਣਗੇ, ਤਾਂ ਡਿਮਾਂਡ ਘਟ ਜੂ ਨਾ ਤੇ ਕੰਮ ਹੋ ਜੂ। ਤੁਹਾਨੂੰ ਆ ਇਹਨਾਂ ਦੇ ਨਵੀਂ ਆ ਲੈਂਡ ਪੂਲਿੰਗ ਕਰਨ ਦੀ ਲੋੜ ਹੀ ਨਹੀਂ ਪੈਣੀ। ਕਰਦੇ ਕਿਉਂ ਨਹੀਂ? ਕਰਨਾ ਮੈਂ ਜੋ ਤੁਹਾਨੂੰ ਪਹਿਲਾਂ ਕਾਰਨ ਦੱਸਿਆ, ਜਾਂ ਤਾਂ ਬਿਲਡਰਾਂ ਤੋਂ ਪੈਸੇ ਲੈਣੇ ਆ ਇੱਥੇ, ਕਿ ਉਹ ਕਹਿਣ ਆ ਨਾ ਕਰੋ, ਸਾਥੋਂ ਪੈਸੇ ਲੈ ਲਓ। ਦੂਜੇ ਹੱਥ ਲੱਡੂ ਕਿਵੇਂ ਕਿ ਕਹਿਣਗੇ ਦੇਖੋ ਜੀ ਅਸੀਂ ਤਾਂ ਸਸਤੇ ਘਰ ਬਣਾਉਣੇ ਆ, ਵਰਲਡ ਬੈਂਕ ਤੋਂ, IMF ਤੋਂ ਪੈਸਾ ਲੈ ਆਉਣਗੇ, ਫਿਰ ਇਹ ਲੋਕ ਖਾਣਗੇ ਉਹਨੂੰ ਬਹਿ ਕੇ। ਆ ਇਹਨਾਂ ਦਾ ਕੰਮ। ਵਰਨਾ ਤੁਸੀਂ ਜਿਹੜੇ ਘਰ ਰੁਕੇ ਪਏ ਨੇ, ਖਾਲੀ ਪਏ ਨੇ, ਉਹਨਾਂ ਨੂੰ ਜਾਂ ਤਾਂ ਉਹ ਕਿਰਾਏ ਤੇ ਦੇਣ ਜਾਂ ਉਹ ਵੇਚਣ, ਨਾਨ ਕੰਪੈਂਸੀ ਚਾਰਜੇਸ ਲਾ ਦਿਓ। ਦੁਨੀਆ 'ਚ ਹੈ।
ਸਿੱਧੇ ਤੌਰ ਤੇ ਪੰਜਾਬ ਦੇ ਇਹ ਆਪ ਹੀ ਕਹਿੰਦੇ ਨੇ ਨਾ, ਪੰਜਾਬ ਖੇਤੀ ਪ੍ਰਧਾਨ ਸੂਬਾ, ਖੇਤੀ ਤੋਂ ਬਿਨਾਂ ਅਸੀਂ ਬਚ ਹੀ ਨਹੀਂ ਸਕਦੇ। ਜੇ ਇੱਕ ਜ਼ਿਲ੍ਹੇ ਦੇ ਵਿੱਚੋਂ 25,000 ਏਕੜ ਤੁਸੀਂ ਖੇਤੀਯੋਗ ਜ਼ਮੀਨ ਦੱਬ ਲਈ, ਤਾਂ ਪੂਰੇ ਪੰਜਾਬ ਚੋਂ ਕਿੰਨੀ ਦੱਬ ਲਓਗੇ?
ਇਹ 26,000 ਏਕੜ ਹੈ ਇਹਨਾਂ ਦੀ, ਜੇ ਪਈਆਂ ਪੁਈਆਂ ਸਾਰਾ ਕੁਝ ਵਿੱਚ ਪਾ ਦਈਏ। ਇੱਕ ਪੂਰਾ ਚੰਡੀਗੜ੍ਹ 17,000 ਚ ਹੈ ਤੇ ਆਹ ਲੁਧਿਆਣਾ 24,000 ਚ ਹੈ ਸ਼ਾਇਦ। ਇੰਨੀ ਵੱਡੀ ਵਸੋਂ ਇਹ ਕਦੋਂ ਕਰਨਗੇ ਵੀ, ਕਿਵੇਂ ਹੋਊਗੀ? ਔਰ ਉਹ ਵੀ ਲੈਂਡ ਪੂਲਿੰਗ ਨਾਲ। ਤੁਹਾਡੇ ਕੋਲੇ ਪੈਸਾ ਕਿੱਥੇ ਹੈ? ਤਨਖਾਹਾਂ ਦੇਣ ਨੂੰ ਤਾਂ ਪੈਸਾ ਹੈ ਨਹੀਂ। ਇਹ ਇੱਕ ਲੁੱਟਣ ਦਾ ਤਰੀਕਾ ਹੈ। ਲੁੱਟਣ ਦੇ ਦੋ ਤਰੀਕੇ ਤੁਹਾਨੂੰ ਮੈਂ ਦੱਸਤੇ ਆ, ਉਹ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਪੈਸੇ ਖਾਣ ਦਾ ਤਰੀਕਾ ਹੈ। ਜਾਂ IMF ਤੇ ਵਰਲਡ ਬੈਂਕ ਤੋਂ ਲੈਣਗੇ ਜਾਂ ਬਿਲਡਰਾਂ ਤੋਂ ਲੈਣਗੇ। That's the only reason. Otherwise ਤੁਸੀਂ ਲਾਓ ਚਾਰਜੇਸ ਆ।
ਜਿਹੜਾ 1200 ਉੱਤੇ 1200 ਕਿੱਲਾ ਪਿਆ, ਵਸਾ ਲਓ ਉਹਨੂੰ ਮੋਹਾਲੀ 'ਚ। ਇਹ ਸਭ ਇਹ ਲੁਟੇਰੇ ਨੇ। ਪਹਿਲੀ ਕਾਂਗਰਸ ਵਾਲਿਆਂ ਨੇ ਵੀ ਐਲਓ ਐ ਵੰਡੀਆਂ ਸੀ, LOI ਖੁੱਲ ਕੇ ਵੰਡੀਆਂ ਸੀ। ਇਹ ਹੁਣ ਨਵਾਂ ਤਰੀਕਾ ਲੈ ਆਏ ਆ ਖਾਣ ਦਾ।
ਮੈਂ ਆਖਰੀ ਗੱਲ ਨਰਿੰਦਰਦੀਪ ਤੇ ਕਰੂੰਗਾ। ਜਿਸ ਤਰ੍ਹਾਂ ਬਠਿੰਡਾ ਪੁਲਿਸ ਹਰ ਦੂਜੇ ਤੀਜੇ ਦਿਨ ਪ੍ਰੈਸ ਕਾਨਫਰੰਸ ਕਰਦੀ ਹੈ, ਅਸੀਂ ਇੰਨੇ ਨਸ਼ੇ ਵਾਲੇ ਫੜ ਲਏ, ਅਸੀਂ ਉਹ ਕਮਲ ਕੌਰ ਦੇ ਕਾਤਲ ਫੜ ਲਏ, ਅਸੀਂ ਫਲਾਂ ਫੜ ਲਏ, ਕੀ ਨਰਿੰਦਰਦੀਪ ਤੇ ਵੀ ਬਠਿੰਡਾ ਪੁਲਿਸ ਇੱਕ ਕਾਨਫਰੰਸ ਕਰਕੇ ਸਪਸ਼ਟ ਕਰੇ, ਕੀ ਕਰ ਸਕਦੀ ਹੈ ਉਹਨਾਂ ਵਾਲੇ ਦਿਨ ਜਾਂ ਕਰਨੀ ਚਾਹੀਦੀ ਤੇ ਹੈ?
ਮੈਨੂੰ ਉੱਥੇ ਕਿਸੇ ਨੇ ਪੁੱਛਿਆ, ਆਂਦੇ ਜੀ ਨਸ਼ਾ ਕੀਤਾ ਆਂਦੇ ਆ। ਮੈਂ ਕਿਹਾ ਕੌਣ ਕਹਿ ਰਿਹਾ? DGP ਕਹਿ ਰਿਹਾ? ਕੋਈ ਪਬਲਿਕ ਰਿਪਰੈਜ਼ੈਂਟੇਟਿਵ ਕਹਿ ਰਿਹਾ? SSP ਕਹਿ ਰਿਹਾ? ਆਂਦੇ ਨਹੀਂ। ਤਾਂ ਮੈਂ ਕਿਹਾ ਇਹਨਾਂ ਦਾ ਉਹ ਘਟੀਆ ਮੀਡੀਆ ਕਹਿ ਰਿਹਾ ਜਿਹੜਾ ਇਹਨਾਂ ਦਾ ਸਰਕਾਰੀ ਹੈ, ਜਿਹੜੇ ਗੱਲ ਫੈਲਾਉਂਦੇ ਨੇ ਅੰਦਰ ਖਾਤੇ, ਜਾਂ ਇਹਨਾਂ ਦੇ ਬੰਦੇ ਗੱਲ ਫੈਲਾ ਰਹੇ ਨੇ। ਮੈਂ ਕਿਹਾ ਹੁਣ ਇੱਕ ਉਹਨਾਂ ਨੂੰ ਇਨਸਾਫ ਤਾਂ ਕੀ ਦੇਣਾ, ਬਦਨਾਮ ਕਰਨ ਲੱਗ ਗਏ ਹੋ। ਔਰ ਮੈਂ ਇਹਨਾਂ ਨੂੰ ਕਹਿ ਦਿੰਦਾ, ਉਹ ਵਿਚਾਰੇ ਫਿਰ ਸੜਕ ਹੀ ਰੋਕਣ, ਅਸੀਂ ਵੀ ਨਾਲ ਬੈਠੀਏ, ਫੇਰ ਹੀ ਮੰਨੂਗੇ।
ਜੇ ਸੜਕ ਰੋਕੋਗੇ ਫਿਰ ਤੁਸੀਂ ਪੰਜਾਬ ਦੇ ਵਿਕਾਸ ਦੇ ਰਾਹ 'ਚ ਰੋੜਾ ਹੋਵੋਗੇ।
ਆਹੀ ਤਾਂ ਪ੍ਰੋਬਲਮ ਹੈ। ਵਿਕਾਸ ਕਿਹੜਾ ਵੇਖ ਲਓ, ਔਰ ਵਿਕਾਸ ਉਹ ਬੰਦਾ ਵੇਖੋ ਕਿਹੜਾ ਜਿਹੜਾ ਆਂਦਾ ਸੀ ਤੁਹਾਡਾ ਸਰਾਭਾ ਸਿੰਘ, ਕਰਤਾਰ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਨਾਮ ਨਹੀਂ ਪਤਾ ਇਹਨੂੰ,
ਉਹ ਵੀ ਪਿੱਛੋਂ ਵੀ ਦੱਸ ਰਿਹਾ।
ਉਹ ਵੀ ਤਾਂ, ਔਰ ਸ਼ਰਮ ਨਹੀਂ ਆਈ ਇਹਨੂੰ ਕਿ ਮਾਫੀ ਮੰਗ ਲੇ। ਇਹ ਸਾਡਾ ਰਿਪਰੈਜ਼ੈਂਟੇਟਿਵ ਰਾਜ ਸਭਾ ਚ ਸੀ, ਹੁਣ MLA ਬਣੂਗਾ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ, ਜਿਹਨੂੰ ਸਾਡਾ ਸ਼੍ਰੋਮਣੀ ਸ਼ਹੀਦ ਦਾ ਪਤਾ ਨਹੀਂਗਾ। ਆ ਇਹਨਾਂ ਦੀਆਂ ਕਰਤੂਤਾਂ।
19 ਸਾਲਾਂ ਦੀ ਉਮਰ 'ਚੋਂ ਪੂਰੀ ਦੁਨੀਆ 'ਚ ਗੱਲ ਕਰਾ ਕੇ ਤੇ ਇਹਨਾਂ ਨੂੰ ਪਤਾ ਨਹੀਂ।
ਇਹਨਾਂ ਨੂੰ ਪਤਾ ਨਹੀਂ, ਜਿਹਨੇ 1915 ਚ ਦੇਸ਼ ਆਜ਼ਾਦ ਕਰਾ ਦੇਣਾ ਸੀ, ਉਹਦੇ ਬਾਰੇ ਕਹਿ ਰਿਹਾ ਸਰਾਭਾ ਸਿੰਘ, ਉਸੇ ਸਰਾਭਾ ਨਗਰ ਚ ਖੜ ਕੇ ਕਹਿ ਰਿਹਾ ਸੀ। ਇਹ ਆ ਸਾਡੇ ਰਿਪਰੈਜ਼ੈਂਟੇਟਿਵ, ਆਹ ਰਿਪਰੈਜ਼ੈਂਟੇਟਿਵ। ਸੋ ਇੱਕ ਮੇਰੀ ਛੋਟੀ ਜੀ ਗੱਲ ਹੈ, ਚਾਹੇ ਫਾਈਨੈਂਸ਼ੀਅਲ ਹੋਵੇ, ਚਾਹੇ ਰਾਜਨੀਤਿਕ ਹੋਵੇ, ਚਾਹੇ ਸਮਾਜਿਕ ਹੋਵੇ, ਸਾਡੇ ਲੋਕਾਂ ਨੂੰ ਸ਼ੁੱਧ ਹੋਣਾ ਪਊਗਾ। ਆ ਤੁਸੀਂ ਉਹਦਾ ਨਾਂ ਲਿਆ ਸੀ ਕੁੜੀ ਦਾ, ਕੰਚਨ ਕੁਮਾਰੀ, ਇਹ ਮਰਵਾਈ ਪਤਾ ਕਿੰਨਾ ਨੇ ਹੈ ਤੇ ਜੇਲ੍ਹ ਕਿੰਨਾ ਨੇ ਕਰਾਏ ਆ ਮੁੰਡੇ? ਲੋਕਾਂ ਨੇ। ਇਹ ਉਹ ਲੋਕਾਂ ਨੇ ਜੋ ਫਾਲੋਅਰ ਬਣਦੇ ਨੇ, ਜੋ ਇਹੋ ਜਿਹੇ ਗੰਦੇ ਕੰਟੈਂਟ ਨੂੰ ਸ਼ੇਅਰ ਕਰਦੇ ਨੇ, ਜਿਨ੍ਹਾਂ ਦੀ ਸੋਚ ਇਸ ਤਰ੍ਹਾਂ ਦੀ ਗਈ ਗੁਜ਼ਰੀ ਹੈ। ਕੀ ਇਹ ਪਲੀਤ ਕਰ ਰਹੇ ਜੋ ਵਾਤਾਵਰਨ ਨੂੰ? ਸਾਡੀ ਫਿਲਮਾਂ ਸੈਂਸਰ ਹੁੰਦੀਆਂ ਨੇ, ਕੋਈ ਗਾਣਾ ਆ ਜੀ ਉਹਦੇ ਤੇ ਰੌਲਾ ਪਾ ਲੈਂਦੇ ਨੇ।
ਤੁਸੀਂ ਤੇ ਫੇਸ ਕੀਤੀ ਹੈ ਚੀਜ਼।
ਸਾਡੀਆਂ ਤਾਂ ਚੰਗੇ ਕੰਟੈਂਟ ਨੂੰ ਵੀ ਮਤਲਬ ਹਵਾਏਂ ਬੈਨ ਕੀਤੀ ਇਹਨਾਂ ਨੇ। ਆ ਜਿਹੜੀ ਅਜੀਤ ਸਿੰਘ ਸੰਧੂ ਤੇ ਸੀ ਉਹ ਬੈਨ ਕੀਤੀ, ਮੋਟਰ ਮਹਿੰਦਰਾ ਉਹ ਸਾਧ ਤੇ ਸੀ ਜਿਹੜੀ ਸਿਰਸੇ ਵਾਲੇ ਤੇ ਉਹ ਬੈਨ ਕੀਤੀ। ਇਹਨਾਂ ਕੰਟੈਂਟ ਨੂੰ ਇਹ ਵੇਖ ਨਹੀਂ ਰਹੇਗੇ। ਭਗਵੰਤ ਸਿੰਘ ਮਾਨ ਤਾਂ ਹਰ ਚੀਜ਼ ਨੂੰ ਸੋਸ਼ਲ ਮੀਡੀਆ ਤੇ ਵੇਂਹਦਾ ਹੈ।
ਕਹਿੰਦੇ ਨੇ ਮੈਂ ਬਹੁਤ ਮਿਨਿਟਲੀ ਵਾਚ ਕਰਦਾ।
ਸਰ, ਜਦੋਂ ਇੱਕ ਜਨਾਨੀ ਨੇ ਬੋਲਿਆ ਸਰਪੰਚ ਨੂੰ ਕਿ ਮੈਂ ਤਾਂ ਵੇਚਦੀ ਐ, ਉਸੇ ਰਾਤ ਸਰਪੰਚ ਨੂੰ ਫੋਨ ਚਲਿਆ ਗਿਆ। ਆ ਨਰਿੰਦਰਦੀਪ ਸਿੰਘ ਦੇ ਘਰ ਵਾਲੀ ਨਹੀਂ ਦੀਂਹਦੀ ਇਹਨਾਂ ਨੂੰ? ਕੀ ਇਹ ਪਿਓ ਤੇ ਉਹ ਛੋਟਾ ਬੱਚਾ ਨਹੀਂ ਦੀਂਹਦਾ ਜਿਹੜਾ ਆਂਦਾ ਸੀ ਪੁਲਿਸ ਮੈਨੂੰ ਤਾਂ ਨਹੀਂ ਮਾਰ ਦੂ?
ਕਿ ਇਹਨਾਂ ਨੂੰ ਆ ਬੁੱਢਾ ਨਾਲਾ, ਉਹ ਜੋ ਸਿੰਘ ਬੈਠਾ ਸੀ 8 ਮਹੀਨੇ ਦਾ, ਜਾਂ ਉਹ ਬੱਚੇ ਗੁਜ਼ਰ, ਉਹ ਦੀਦਾ ਨਹੀਂ ਸਾਰਾ ਕੁਝ? ਜੇ ਦੀਦਾ ਤਾਂ ਉਸ ਸਰਪੰਚ ਵਾਂਗੂ ਇਹਨਾਂ ਨੂੰ ਫੋਨ ਕਰੂਗਾ।
ਕਰਨਲ ਸਾਹਿਬ ਦੀ ਵਾਈਫ CM house ਮਿਲਣ ਗਏ, ਕਹਿੰਦੇ ਮੈਂ ਬੈਠੋ, ਹੁਣੇ ਮੈਂ ਰਿਪੋਰਟ ਲੈਣਾ ਕੇਸ ਦੀ, ਅਫਸਰਾਂ ਨੂੰ ਫੋਨ ਕਰਦਾ, ਸ਼ਾਮ ਤੱਕ ਤੁਹਾਨੂੰ ਹੱਲ ਕੱਢ ਕੇ ਦੇਊਂਗਾ। ਉਹ ਕਹਿੰਦੇ 31 ਮਾਰਚ ਦੀ ਗੱਲ ਆ, ਉਹ ਅੱਜ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੱਲਿਆ ਸੀ। ਉਹ ਕਰਨਲ ਦੀ ਵਾਈਫ ਕਹਿੰਦੇ ਮਿਸਿਸ ਬਾਠ, ਉਹ ਕਹਿੰਦੇ ਮੈਂ ਮੁੱਖ ਮੰਤਰੀ ਦਾ ਫੋਨ ਉਡੀਕ ਰਹੀ ਹਾਂ।
ਸਿਰ ਤੇ ਹੱਥ ਰੱਖ ਕੇ ਗਈ, ਅਗਲੇ ਦਿਨ ਗੱਲ ਖਤਮ। ਆ ਇਹਨਾਂ ਦਾ ਇਨਕਲਾਬ। ਇੱਥੇ ਖੜ ਕੇ ਗੱਲ ਕਹੋ, ਉੱਥੇ ਜਾ ਕੇ ਭੁੱਲ ਜਾਓ। ਇਹ ਹੈ ਇਨਕਲਾਬ। ਇਹ ਪਹਿਲਿਆਂ ਨਾਲੋਂ ਅੱਗੇ ਹੈ ਨਾ, ਸਾਡੇ ਵੱਧ ਕੇ ਆਉਂਦੇ ਇੱਕ ਦੂਜੇ ਤੋਂ, ਇਹ ਉਦੋਂ ਵੱਧ ਕੇ ਆਏ ਨੇ। ਇਹਨਾਂ ਨੇ ਤਰੱਕੀ ਲੋਕਾਂ ਨੂੰ ਬਰਬਾਦ ਕਰਨਾ ਹੁੰਦਾ, ਤਰੱਕੀ ਨਹੀਂ, ਤੇ ਇਹ ਉਹਨਾਂ ਤੋਂ ਵੱਧ ਕੇ ਬਰਬਾਦ ਕਰ ਰਹੇ ਨੇ। ਆ ਇਹਨਾਂ ਦਾ ਇਨਕਲਾਬ ਹੈ।
ਸ਼ੁਕਰੀਆ amitoj ਬਾਈ, ਬਹੁਤ ਬਹੁਤ ਧੰਨਵਾਦ ਤੁਸੀਂ ਅੱਖਰ ਦੇ ਨਾਲ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ।